ਜਪਾਨ ਦੇ ਵਿੱਚ ਆਉਂਦਾ ਹੀ ਬੰਦਾ ਆਰਾਮ ਦੇ ਨਾਲ ਡੇਢ ਤੋਂ ਦੋ ਲੱਖ ਰੁਪਏ ਨੂੰ ਹੱਥ ਪਾਉਂਦਾ ਹੈ। ਇੱਥੇ ਕੰਮ ਲੱਭਦਿਆਂ ਸਾਰ ਹੀ ਬੰਦੇ ਦੀ ਤਨਖਾਹ ਡੇਢ ਤੋਂ ਦੋ ਲੱਖ ਰੁਪਏ ਲੱਗ ਜਾਂਦੀ ਹੈ। ਜਦ ਬੰਦਾ ਸੈੱਟ ਹੋ ਜਾਂਦਾ ਹੈ ਤੇ ਆਰਾਮ ਨਾਲ ਪੰਜ ਤੋਂ ਛੇ ਲੱਖ ਰੁਪਏ ਨੂੰ ਹੱਥ ਪਾਉਂਦਾ ਹੈ। ਤੇ ਜਪਾਨ ਦੇ ਵਿੱਚ ਇੰਨਾ ਕੁ ਪੈਸਾ ਹੈ ਕਿ ਕਿਸੇ ਹੋਰ ਦੇਸ਼ਾਂ ਦੇ ਵਿੱਚ ਨਹੀਂ ਓਨਾ। ਅੱਜ ਇਹਨਾਂ ਹੀ ਗੱਲਾਂ ਦਾ ਸੱਚ ਮੈਂ ਤੁਹਾਡੇ ਸਾਹਮਣੇ ਰੱਖੂੰਗਾ ਕਿ ਇੱਥੇ ਕੰਮ ਕੀ ਹੈ, ਪੈਸਾ ਕਿੰਨਾ ਕੁ ਬਣਦਾ ਹੈ, ਕਿਸ ਤਰ੍ਹਾਂ ਇੱਥੇ ਆਇਆ ਜਾਂਦਾ ਹੈ ਤੇ ਏਜੰਟ ਕੀ ਕੀ ਝੂਠ ਬੋਲਦੇ ਨੇ ਤੇ ਕੀ ਕੀ ਵਹਿਮ ਨੇ ਲੋਕਾਂ ਦੇ ਮਨ ਦੇ ਵਿੱਚ। ਸੋ ਮੈਨੂੰ ਇੱਥੇ ਰਹਿੰਦਿਆਂ ਦੋ ਸਾਲ ਹੋ ਗਏ ਤੇ ਅੱਜ ਸਾਰੀਆਂ ਗੱਲਾਂ ਦਾ ਸੱਚ ਤੁਹਾਡੇ ਮੂਹਰੇ ਕੱਢੂੰਗਾ। ਸੋ ਜਿੱਦਾਂ ਕਿ ਤੁਸੀਂ ਜਾਣਦੇ ਹੋ, ਮੈਂ ਤੁਹਾਡਾ ਆਪਦਾ ਰਾਹੁਲ ਪੰਡੋਰੀ ਤੇ ਅੱਜ ਦੀ ਵੀਡੀਓ ਹੋ ਸਕਦਾ ਕਈ ਲੋਕ ਮੇਰੀ ਵੀਡੀਓ ਤੇ ਯਕੀਨ ਨਾ ਕਰਨ, ਹੋ ਸਕਦਾ ਕਈ ਮੈਨੂੰ ਗਲਤ ਵੀ ਕਹਿਣ, ਪਰ ਇਹ ਵੀਡੀਓ ਪੂਰੀ ਦੇਖਿਓ ਤੇ ਜੇ ਹਾਂ ਕੋਈ ਕਹਿੰਦਾ ਹੈ ਵੀ ਮੇਰੀਆਂ ਗੱਲਾਂ ਗਲਤ ਨੇ ਜਾਂ ਮੇਰੀਆਂ ਗੱਲਾਂ ਝੂਠ ਨੇ, ਮੇਰਾ ਇੰਸਟਾਗ੍ਰਾਮ ਸਭ ਨੂੰ ਪਤਾ ਹੈ, ਮੈਨੂੰ ਮੈਸੇਜ ਕਰ ਲਿਓ, ਮੈਂ ਕੱਲੀ ਕੱਲੀ ਗੱਲ ਦਾ ਸਬੂਤ ਦੇਣ ਨੂੰ ਤਿਆਰ ਹਾਂ ਕਿ ਇੱਥੇ ਕਿੰਨੇ ਕੁ ਪੈਸੇ ਬਣਦੇ, ਕਿੰਨੇ ਕੁ ਨਹੀਂ ਬਣਦੇ। ਸੋ ਪਹਿਲੀ ਗੱਲ ਤੇ ਆਉਂਦੇ ਆ ਵੀ ਲੋਕਾਂ ਦਾ ਜਿਹੜਾ ਇਹ ਹਰ ਇੱਕ ਏਜੰਟ ਜਦ ਵੀ ਕੋਈ ਜਾਂਦਾ ਹੈ ਵੀਜ਼ਾ ਲਵਾਉਣ ਜਪਾਨ ਦਾ, ਉੱਥੇ ਜਾਓ ਤੇ ਦੋ ਤੋਂ ਢਾਈ ਤਿੰਨ ਲੱਖ ਰੁਪਇਆ ਬੰਦਾ ਆਰਾਮ ਨਾਲ ਹੱਥ ਪਾਉਂਦਾ ਹੈ। ਹਰ ਇੱਕ ਨੂੰ ਕਹਿੰਦੇ ਉਹਦਾ ਸੱਚ ਪਹਿਲਾਂ ਮੈਂ ਦੱਸਦਾ। ਇਹ ਗੱਲ ਬਿਲਕੁਲ ਸੱਚ ਹੈ ਕਿ ਇੱਥੇ ਬੰਦਾ ਦੋ ਤੋਂ ਢਾਈ ਲੱਖ ਰੁਪਇਆ ਆਰਾਮ ਦੇ ਨਾਲ ਕਮਾਉਂਦਾ ਮਹੀਨੇ ਦਾ, ਆਰਾਮ ਦੇ ਨਾਲ। ਪਰ ਉਹ ਦੋ ਤੋਂ ਢਾਈ ਲੱਖ ਰੁਪਇਆ ਇੰਡੀਆ ਦਾ ਨਹੀਂ ਹੁੰਦਾ, ਉਹ ਤੋਂ ਦੋ ਤੋਂ ਢਾਈ ਲੱਖ ਇੱਥੋਂ ਦਾ ਹੈ। ਤੇ ਇੱਥੋਂ ਦੇ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਕਿ ਇੰਡੀਆ ਪੈਸੇ ਜਾ ਕੇ ਅੱਧੇ ਹੁੰਦੇ ਆ। ਸੋ ਜੇ ਇੱਥੇ ਮੰਨ ਲਓ ਤੁਸੀਂ ਹਜ਼ਾਰ ਕਮਾਇਆ, ਪੰਜਾਬ ਦਾ ਇੰਡੀਆ ਦਾ ਤੁਹਾਡੇ ਪੰਜ ਸੌ ਰੁਪਇਆ ਬਣਿਆ ਉਹ, ਠੀਕ ਹੈ। ਹੁਣ ਤੁਸੀਂ ਆਪਣੇ ਆਪ ਹਿਸਾਬ ਲਾ ਲਿਓ ਦੋ ਤੋਂ ਢਾਈ ਲੱਖ ਕਮਾ ਕੇ ਤੇ ਤੁਸੀਂ ਕਿੰਨਾ ਕੁ ਕਮਾ ਲਿਆ। ਸੋ ਦੂਜੀ ਗੱਲ, ਇੱਥੇ ਪੈਸਾ ਬਹੁਤ ਹੈ, ਬਹੁਤ ਹੈ, ਕੋਈ ਸ਼ੱਕ ਨਹੀਂ। ਇੱਥੇ ਪੈਸਾ ਤੁਸੀਂ ਤਾਂ ਹੀ ਕਮਾ ਸਕਦੇ ਹੋ ਜੇ ਤੁਹਾਡਾ ਆਪਦਾ ਕੰਮ ਹੋਵੇ। ਇੱਥੇ ਜੇ ਕਹੋ ਵੀ ਮੈਂ ਕਿਸੇ ਥੱਲੇ ਕੰਮ ਕਰਾਂ ਤੇ ਮੈਂ ਪਿੰਡ ਕੋਠੀ ਪਾ ਲਵਾਂ, ਮੈਂ ਐਂ ਕਰ ਲਵਾਂ, ਉਹ ਬਹੁਤ ਔਖਾ ਹੈ, ਬਹੁਤ ਜ਼ਿਆਦਾ ਔਖਾ। ਜੇ ਹੋਰਾਂ ਦੇਸ਼ਾਂ ਦੇ ਕੰਪੇਅਰ ਕਰੋ ਕਿ ਆਪਣੇ ਮੁੰਡੇ ਜਾਂਦੇ ਆ, ਆਪਣੇ ਕੁੜੀਆਂ ਮੁੰਡੇ ਜਾਂਦੇ ਆ, ਆਪਣੇ ਲੋਕ ਜਾਂਦੇ ਆ, ਥੋੜ੍ਹਾ ਚਿਰ ਕੰਮ ਕਰਦੇ, ਦਸ ਸਾਲ ਬਾਰਾਂ ਸਾਲ ਕੰਮ ਕੀਤਾ, ਫਿਰ ਬਹਿ ਕੇ ਖਾਂਦੇ ਆ, ਘਰ ਵੀ ਵਧੀਆ ਬਣ ਜਾਂਦਾ ਹੈ, ਸੇਵਿੰਗਾਂ ਵਧੀਆ। ਇੱਥੇ ਇਹੋ ਜਿਹਾ ਕੁਛ ਨਹੀਂ ਹੈਗਾ। ਇੱਥੇ ਓਨਾ ਚਿਰ ਹੀ ਖਾਓਗੇ ਜਿੰਨਾ ਚਿਰ ਮਿਹਨਤ ਕਰੋਗੇ, ਹੈਂਡ ਟੂ ਮਾਊਥ ਹੈ ਸਾਰੀ ਜ਼ਿੰਦਗੀ। ਤੇ ਫਿਰ ਇੱਥੇ ਗੱਲ ਇੱਕ ਆਉਂਦੀ ਹੈ ਵੀ ਜਪਾਨ ਤੋਂ ਜੀ ਆਉਂਦਾ ਹੀ ਬੰਦਾ ਪੈਸੇ ਬਹੁਤ ਕਮਾਉਣ ਲੱਗ ਜਾਂਦਾ ਹੈ, ਕੰਮ ਲੱਭਣਾ ਸੌਖਾ ਹੈ। ਸਭ ਝੂਠ ਹੈ। ਇੱਥੇ ਕੰਮ ਲੱਭਣਾ ਤੁਹਾਡੇ ਆਪ ਦੇ ਟੈਲੈਂਟ 'ਤੇ ਜਾਂ ਤੁਹਾਡੇ ਦੇ ਬਾਅਦ ਦੇ ਵਿੱਚ ਡਿਪੈਂਡ ਕਰਦਾ, ਸਭ ਤੋਂ ਪਹਿਲਾਂ ਡਿਪੈਂਡ ਕਰਦਾ ਤੁਹਾਡੀ ਕਿਸਮਤ 'ਤੇ, ਤੁਹਾਨੂੰ ਕੰਮ ਮਿਲੂਗਾ ਕਿ ਨਹੀਂ ਮਿਲੂਗਾ। ਜਿੱਦਾਂ ਮੈਂ ਇੱਥੇ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਇੱਥੇ ਆਉਂਦਾ ਕਿੱਦਾਂ ਹੈ ਬੰਦਾ। ਪਹਿਲਾਂ ਇਹ ਤਿੰਨ ਚੀਜ਼ਾਂ ਸਮਝਣੀਆਂ ਜ਼ਰੂਰੀ ਹੈ ਕਿ ਇੱਥੇ ਆਉਂਦਾ ਕਿੱਦਾਂ ਹੈ ਬੰਦਾ, ਫਿਰ ਉਸ ਤੋਂ ਬਾਅਦ ਆਪਣੇ ਆਪ ਸੌਖਾ ਸਮਝ ਆਊਗਾ ਕੰਮ ਦਾ ਸਿਸਟਮ ਕੀ ਹੈ, ਕੰਮ ਕਿੱਦਾਂ ਮਿਲਦਾ। ਸੋ ਇੱਥੇ ਬੰਦੇ ਮੋਸਟਲੀ ਤਿੰਨ ਚੀਜ਼ਾਂ ਕਰਕੇ ਆਉਂਦੇ ਆ, ਜੋ ਮਤਲਬ ਤਿੰਨ ਸਾਧਨਾਂ ਥਾਣੀ ਆਉਂਦੇ ਆ। ਪਹਿਲਾ ਵਿਜ਼ਟਰ ਵੀਜ਼ਾ, ਦੂਜਾ ਵਰਕ ਵੀਜ਼ਾ ਤੇ ਤੀਜਾ ਬਿਜ਼ਨਸ ਵੀਜ਼ਾ।
ਹੁਣ ਇੱਥੇ ਕੀ ਹੁੰਦਾ, ਜਿਹੜਾ ਬਿਜ਼ਨਸ ਵੀਜ਼ੇ ਤੇ ਆਇਆ ਉਹਦੇ ਲਈ ਵੀ ਇੱਥੇ ਜ਼ਿੰਦਗੀ ਨਰਕਾਂ ਵਰਗੀ ਹੈ, ਜਿਹੜਾ ਜਦ ਤੱਕ ਉਹਦਾ ਆਪਦਾ ਕੰਮ ਨਹੀਂ ਬਿਜ਼ਨਸ ਵੀਜ਼ੇ ਵਾਲੇ ਦਾ। ਜਿਹੜਾ ਵਰਕ ਵੀਜ਼ੇ ਤੇ ਆਇਆ ਉਹਦੇ ਲਈ ਥੋੜ੍ਹੀ ਜਿਹੀ ਜ਼ਿੰਦਗੀ ਇੱਥੇ ਸੌਖੀ ਹੈ, ਥੋੜ੍ਹੀ ਜਿਹੀ ਸੌਖੀ ਹੈ। ਤੇ ਜਿਹੜਾ ਵਿਜ਼ਟਰ ਆਇਆ ਉਹਦੇ ਲਈ ਤਾਂ ਜਿੰਨੇ ਉਹਦੇ ਲਈ ਪੰਗੇ ਨੇ ਉਸ ਬੰਦੇ ਤੋਂ ਲਹਿਦਾ ਕਿਸੇ ਲਈ ਪੰਗੇ ਹੋਰ ਹੈ ਹੀ ਨਹੀਂ, ਕਿਉਂਕਿ ਇਹ ਮੈਂ ਗਲਤੀ ਕਿਸੇ ਬੰਦੇ ਦੀਆਂ ਗੱਲਾਂ 'ਚ ਆ ਕੇ ਆਪ ਕਰ ਚੁੱਕਿਆ। ਸੋ ਇਹ ਚੀਜ਼ਾਂ ਸਮਝਣੀਆਂ ਜ਼ਰੂਰੀ ਹੈ। ਮੈਂ ਉਹੀ ਚੀਜ਼ਾਂ ਦੱਸੂੰਗਾ ਜਿਹੜੇ ਮੇਰੇ ਖੁਦ ਦੇ ਤਜਰਬੇ ਨੇ, ਇਹ ਨਹੀਂ ਕਿ ਮੈਂ ਇੱਧਰੋਂ ਚਾਰ ਬੰਦਿਆਂ ਤੋਂ ਸੁਣੀਆਂ, ਇੱਧਰੋਂ ਚਾਰ ਬੰਦਿਆਂ ਤੋਂ ਸੁਣੀਆਂ। ਮੈਂ ਰਹਿੰਦਾ ਇੱਥੇ, ਜੋ ਮੈਂ ਚੀਜ਼ਾਂ ਦੇਖਦਾ, ਜੋ ਮੈਂ ਆਪਣੇ ਤਜਰਬੇ ਨਾਲ ਸਿੱਖੀਆਂ, ਮੈਂ ਉਹੀ ਸੱਚ ਤੁਹਾਨੂੰ ਦੱਸੂੰਗਾ ਅੱਜ। ਸੋ ਪਹਿਲਾ ਰਾਹ ਵਰਕ ਵੀਜ਼ਾ। ਇੱਥੇ ਤੁਹਾਡਾ ਕੋਈ ਬੰਦੇ ਦੀ ਆਪਦੀ ਕੰਪਨੀ ਹੈ, ਜਿੱਦਾਂ ਵੀ ਜਾਣਕਾਰ ਹੈ, ਉਹਦੀ ਆਪਦੀ ਕੰਪਨੀ, ਉਹ ਤੁਹਾਨੂੰ ਇੱਥੋਂ ਵਰਕ ਵੀਜ਼ਾ ਸਪਾਂਸਰ ਕਰੂਗਾ। ਸਿੰਪਲ ਜਿਹੀ ਗੱਲ ਆ, ਤੁਸੀਂ ਆਓ ਕੰਮ ਕਰੋ। ਨਾਰਮਲ ਉਹ ਤਿੰਨ ਸਾਲ ਦਾ ਵੀਜ਼ਾ ਹੁੰਦਾ। ਤੇ ਫਿਰ ਉਸ ਤੋਂ ਬਾਅਦ ਇੱਕ ਵੀਜ਼ਾ ਆਉਂਦਾ ਬਿਜ਼ਨਸ ਵੀਜ਼ਾ। ਤੁਸੀਂ ਉੱਥੋਂ ਇਨਵੈਸਟ ਕਰੋ, ਸ਼ੋਅ ਕਰੋ ਕਿ ਅਸੀਂ ਇਨਵੈਸਟ ਕਰਨਾ, ਉਰੇ ਆ ਜਾਓ। ਕਈ ਤਾਂ ਆਪਦੇ ਬਿਜ਼ਨਸ ਚਲਾਉਂਦੇ ਨੇ ਇੱਥੇ ਆ ਕੇ, ਜਿੱਦਾਂ ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਕਿਸੇ ਨੇ ਕੋਈ ਆਪਣੀ ਕੰਸਟਰਕਸ਼ਨ ਖੋ ਕੰਪਨੀ ਖੋਲ੍ਹ ਲਈ, ਕਿਸੇ ਨੇ ਆਪਣੇ ਗੱਡੀਆਂ ਦੀ ਕੰਪਨੀ ਖੋਲ੍ਹ ਲਈ, ਇੰਪੋਰਟ ਐਕਸਪੋਰਟ ਦੀ। ਉਹ ਮੋਸਟਲੀ ਸ਼੍ਰੀਲੰਕਨਸ ਕਰਦੇ ਆ ਜਾਂ ਪਾਕਿਸਤਾਨੀ ਕਰਦੇ ਆ ਜਾਂ ਬੰਗਲਾਦੇਸ਼ੀ ਕਰਦੇ ਆ, ਜਿਹੜੀ ਆਪਣੀ ਗੱਡੀਆਂ ਦਾ ਇੰਪੋਰਟ ਐਕਸਪੋਰਟ ਹੋ ਗਿਆ, ਕਿਉਂਕਿ ਆਪਣੇ ਦੇਸ਼ 'ਚ ਟੈਕਸ ਬਹੁਤ। ਸੋ ਇਸ ਕਾਰਨ ਉਹ ਇੱਕ ਵੀਜ਼ਾ ਹੋ ਗਿਆ। ਤੇ ਉਹ ਵੀਜ਼ੇ ਲਈ ਤੁਹਾਨੂੰ ਪਹਿਲਾਂ ਰੂਲ ਸੀਗਾ ਕਿ ਤੁਸੀਂ ਪੱਚੀ ਲੱਖ ਰੁਪਈਆ ਸ਼ੋਅ ਕਰਕੇ ਆਪਣੇ ਆਪਣੇ ਅਕਾਊਂਟ ਦੇ ਵਿੱਚ ਉਹ ਵੀਜ਼ਾ ਲੈ ਸਕਦੇ ਸੀ, ਪਰ ਹੁਣ ਤੁਹਾਨੂੰ ਘੱਟੋ ਘੱਟ ਡੇਢ ਕਰੋੜ ਰੁਪਈਆ ਸ਼ੋਅ ਕਰਨਾ ਪੈਣਾ ਆਪਣੇ ਅਕਾਊਂਟ 'ਚ, ਫਿਰ ਤੁਸੀਂ ਉਹ ਵੀਜ਼ਾ ਲੈ ਸਕਦੇ ਹੋ। ਤੇ ਉਸ ਵੀਜ਼ੇ ਤੇ ਟੈਕਸ ਹੀ ਬਹੁਤ ਜ਼ਿਆਦਾ ਨੇ, ਤੁਹਾਡੇ ਕੋਲ ਉਹੀ ਪੂਰੇ ਨਹੀਂ ਹੋਣੇ ਜੇ ਤੁਹਾਡੀ ਆਪਦੀ ਕੰਪਨੀ ਨਾ ਹੋਈ, ਸੋਹਣੀ ਕਮਾਈ ਨਾ ਹੋਈ। ਤੇ ਉਸ ਤੋਂ ਬਾਅਦ ਆਉਂਦਾ ਇੱਕ ਸੌਖਾ ਰਾਹ, ਵਿਜ਼ਟਰ ਵੀਜ਼ਾ ਆਓ, ਅਸਾਈਲਮ ਬਣ ਜਾਓ, ਅਸਾਈਲਮ ਸੀਕਰ ਬਣ ਜਾਓ ਇੱਥੇ। ਫਿਰ ਉਹ ਅਸਾਈਲਮ ਸੀਕਰ ਤੁਹਾਡੀ ਚੱਲੂਗੀ ਤਿੰਨ ਸਾਲ, ਉਸ ਤੇ ਆਰਾਮ ਨਾਲ ਨਿਕਲ ਜਾਂਦੇ ਆ। ਫਿਰ ਉਸ ਤੋਂ ਬਾਅਦ ਇੰਟਰਵਿਊ ਪੈ ਗਈ, ਫਿਰ ਤੁਹਾਡੀ ਕਿਸਮਤ ਆ, ਵੀਜ਼ਾ ਮਿਲ ਗਿਆ, ਨਹੀਂ ਮਿਲਿਆ ਤੇ ਨਹੀਂ ਤਾਂ ਵਾਪਸ ਚੱਲੋ। ਸੋ ਇਹ ਤਿੰਨ ਰਾਹ ਨੇ ਇੱਥੇ ਆਉਣ ਦੇ। ਸੋ ਪਹਿਲਾ ਬਿਜ਼ਨਸ ਆ ਗਿਆ, ਆਫ ਕੋਰਸ ਹੁਣ ਜੇ ਕੋਈ ਬੰਦਾ ਬਿਜ਼ਨਸ ਵੀਜ਼ਾ ਲੈ ਕੇ ਆਇਆ, ਉਹਦਾ ਇੰਨਾ ਕੁ ਤਾਂ ਜੱਕ ਤਕੜਾ ਹੋਊਗਾ ਹੀ ਕਿ ਉਹ ਆਉਂਦਾ ਕੰਮ ਮਿਲ ਜੂਗਾ, ਤੇ ਉਸ ਚੀਜ਼ ਤੇ ਬੰਦਾ ਲੀਗਲ ਵੀ ਹੁੰਦਾ, ਕੋਈ ਐਡਾ ਰਿਸਕ ਨਹੀਂ ਹੁੰਦਾ ਬੰਦੇ ਨੂੰ। ਦੂਜੀ ਚੀਜ਼, ਜਿਹੜਾ ਬੰਦਾ ਵਰਕ ਵੀਜ਼ਾ ਲੈ ਕੇ ਆਇਆ ਉਹਦੇ ਲਈ ਤਾਂ ਸਿੱਧਾ ਉਹ ਆਈ ਕੰਪਨੀ ਦੇ ਵਿੱਚ ਕੰਮ ਕਰਨ, ਉਹ ਸਿੱਧਾ ਆਊਗਾ, ਆਪਦਾ ਕੰਮ ਕਰੂਗਾ, ਆਉਂਦਾ ਹੀ ਕਮਾਈ ਸ਼ੁਰੂ ਕਰ ਦੂਗਾ। ਤੇ ਤੀਜਾ ਆ ਗਿਆ ਵਿਜ਼ਟਰ ਵੀਜ਼ਾ ਵਾਲੇ, ਜਿਹੜੇ ਬਹੁਤ ਬਹੁਤੇ ਲੋਕੀ ਆਉਂਦੇ ਆ ਸੌਖਾ ਰਾਹ ਦੇਖ ਕੇ। ਉਹਦੇ 'ਚ ਕੀ ਹੁੰਦਾ, ਤੁਸੀਂ ਆ ਗਏ ਵਿਜ਼ਟਰ ਵੀਜ਼ੇ ਤੇ, ਤੁਸੀਂ ਆ ਕੇ ਅਸਾਈਲਮ ਆਪਦੀ ਅਪਲਾਈ ਕਰ ਦਿੱਤੀ ਤੇ ਅੱਠ ਮਹੀਨੇ ਤੱਕ ਤੁਹਾਡੀ ਅਸਾਈਲਮ ਪ੍ਰੋਸੈਸ ਚੱਲੂਗੀ, ਤੁਹਾਨੂੰ ਐਕਸਟੈਂਸ਼ਨਾਂ ਮਿਲਣਗੀਆਂ ਤੁਹਾਡੇ ਪਾਸਪੋਰਟ ਤੇ। ਦੋ ਮਹੀਨੇ ਦੀ ਦੋ, ਇੱਕ ਵਾਰ ਦੋ ਮਹੀਨੇ ਦੀ ਮਿਲੂਗੀ, ਦੋ ਵਾਰ ਤਿੰਨ ਤਿੰਨ ਮਹੀਨੇ ਦੀਆਂ ਮਿਲਣਗੀਆਂ। ਉਸ ਤੋਂ ਬਾਅਦ ਐਕਸਟੈਂਸ਼ਨ ਤੋਂ ਬਾਅਦ ਤੁਹਾਨੂੰ ਵਰਕ ਪਰਮਿਸ਼ਨ ਮਿਲੂਗੀ ਛੇ ਛੇ ਮਹੀਨੇ ਦੀ। ਐਦਾਂ ਮਿਲਦੀ ਜਾਊਗੀ, ਮਿਲਦੀ ਜਾਊਗੀ, ਮਿਲਦੀ ਜਾਊਗੀ, ਜਿੰਨੀ ਤੁਹਾਡੀ ਕਿਸਮਤ ਹੈ। ਕਈਆਂ ਨੂੰ ਚਾਰ ਵਾਰ ਮਿਲਦੀ ਹੈ, ਕਈਆਂ ਨੂੰ ਪੰਜ ਵਾਰ ਮਿਲਦੀ ਹੈ, ਕਈਆਂ ਨੂੰ ਤਿੰਨ ਵਾਰ ਮਿਲਦੀ ਹੈ, ਤੇ ਕਈ ਜਗ੍ਹਾ ਤਾਂ ਸਿਰਫ ਦੋ ਵਾਰ ਹੀ ਮਿਲਦੀ ਹੈ। ਸੋ ਜਿਹੜੇ ਉਹ ਅੱਠ ਮਹੀਨੇ ਪਹਿਲੇ ਨੇ ਉਹ ਤੁਹਾਡੇ ਲਈ ਇੱਥੇ ਸਭ ਤੋਂ ਔਖੇ ਹੋਣਗੇ, ਸਭ ਤੋਂ ਜ਼ਿਆਦਾ।
ਕਿ ਜੇ ਤਾਂ ਤੁਹਾਡੀ ਇੱਥੇ ਕੋਈ ਜਾਣਕਾਰ ਹੈ ਫਿਰ ਤਾਂ ਤੁਹਾਨੂੰ ਕੰਮ ਲੱਭ ਜੂਗਾ, ਕਲੋਜ਼ ਹੈ ਕੋਈ ਜਾਣਕਾਰ ਫਿਰ ਠੀਕ ਹੈ ਤੁਹਾਨੂੰ ਕੰਮ ਲੱਭ ਜੂਗਾ, ਤੁਹਾਡੇ ਪੈਸੇ ਬਣਨ ਲੱਗ ਜਾਣਗੇ। ਪਰ ਜੇ ਨਹੀਂ ਫਿਰ ਤੁਹਾਨੂੰ ਕਿਸੇ ਦੇ ਕੰਮ ਨੇ ਕੰਮ 'ਤੇ ਨਹੀਂ ਰੱਖਣਾ ਤੁਹਾਨੂੰ ਕਿਸੇ ਨੇ। ਅੱਜ ਜਾਪਨੀਜ਼ ਦਾ ਰੱਖੂਗਾ ਹੀ ਨਹੀਂ ਨਾ ਬਿਲਕੁਲ, ਤਾਂ ਹੰਡਰਡ ਪਰਸੈਂਟ ਨਹੀਂ ਰੱਖੂਗਾ, ਕਿਤੇ ਵੀ ਨਹੀਂ ਰੱਖਣਾ। ਕੋਈ ਆਪਣਾ ਪੰਜਾਬੀ ਕੋਈ ਦੇਸੀ ਰੱਖੂਗਾ ਤੁਹਾਨੂੰ ਕੰਮ 'ਤੇ, ਅਤੇ ਉੱਥੇ ਵੀ ਤੁਹਾਨੂੰ ਪ੍ਰੋਪਰ ਪੈਸੇ ਨਹੀਂ ਮਿਲਣੇ ਜਿੰਨੇ ਨੋਰਮਲ ਮਿਲਦੇ, ਕਿਉਂਕਿ ਇਹ ਇੱਕ ਟਾਈਪ ਆਫ ਇਲੀਗਲ ਹੁੰਦੀ ਨਾ ਚੀਜ਼। ਉਸ ਤੋਂ ਬਾਅਦ ਉਹ ਤੁਹਾਨੂੰ ਓਨੇ ਪੈਸੇ ਨਹੀਂ ਮਿਲਣੇ ਜਿੰਨੇ ਇੱਥੇ ਨੋਰਮਲ ਲੋਕਾਂ ਨੂੰ ਮਿਲਦੇ ਆ, ਜਾਂ ਫਿਰ ਕਈ ਤਾਂ ਦਿੰਦੇ ਹੀ ਨਹੀਂ, ਉਹ ਸਿਰਫ ਤੁਹਾਨੂੰ ਖਰਚਾ ਦੇਣਗੇ ਮਹੀਨੇ ਦਾ ਵੀਹ ਪੱਚੀ ਤੀਹ ਹਜ਼ਾਰ ਰੁਪਈਆ, ਹੱਦ ਤੋਂ ਹੱਦ ਚਾਲੀ ਹਜ਼ਾਰ ਰੁਪਈਆ ਪੰਜਾਬ ਦਾ, ਇੰਡੀਆ ਦਾ। ਉੱਥੋਂ ਲੈਦਾ ਤੁਹਾਨੂੰ ਕਿਸੇ ਨੇ ਹੋਰ ਪੈਸੇ ਨਹੀਂ ਇੱਥੇ ਦੇਣੇ। ਸੋ ਜਦੋਂ ਤੁਹਾਡਾ ਕਾਰਡ ਆ ਗਿਆ, ਆਈ ਮੀਨ ਜਦੋਂ ਤੁਹਾਨੂੰ ਪਰਮਿਸ਼ਨ ਆ ਗਈ ਵਰਕ ਦੀ ਉਸ ਵੀਜ਼ੇ 'ਤੇ, ਫਿਰ ਤੁਹਾਨੂੰ ਇੱਕ ਲੀਗਲੀ ਕੰਮ ਕਰਨ ਦੀ ਪਰਮਿਸ਼ਨ ਮਿਲ ਗਈ। ਫਿਰ ਤੁਸੀਂ ਜਾਪਨੀ ਥੱਲੇ ਕੰਮ ਤਾਂ ਕਰ ਸਕਦੇ ਆ, ਪਰ ਉਹ ਵੀ ਸੌਖਾ ਨਹੀਂ ਜਾਪਨੀ ਥੱਲੇ ਕੰਮ ਲੱਭਣਾ। ਅਤੇ ਉਸ ਕੰਮ ਦੇ ਵਿੱਚ ਤੁਹਾਨੂੰ ਉਹਨੇ ਜਦੋਂ ਦੇਖਿਆ ਕਿ ਤੁਹਾਡਾ ਪਰਮਿਸ਼ਨ ਖਤਮ ਹੋਣ ਵਾਲੀ, ਉਹਨੇ ਤੁਹਾਨੂੰ ਪਹਿਲੇ ਕੰਮ ਤੋਂ ਰੋਕ ਦੇਣਾ ਕਿ ਬਾਈ ਆਪਣੀ ਨਵੀਂ ਪਰਮਿਸ਼ਨ ਲੈ ਕੇ ਆ, ਫਿਰ ਮੇਰੇ ਕੋਲ ਕੰਮ ਕਰਨਾ ਹੈ। ਅਤੇ ਜੇ ਕਿਸੇ ਆਪਣੇ ਬੰਦੇ ਕੋਲੇ ਕੰਮ ਕਰਦੇ ਹੋ, ਕੋਈ ਤਾਂ ਆਪਣੇ ਬੰਦੇ ਬਹੁਤ ਵਧੀਆ ਨੇ, ਬਹੁਤ ਜ਼ਿਆਦਾ ਵਧੀਆ ਨੇ ਕਿ ਆਪਣੇ ਬੰਦੇ ਦਾ ਵੀ ਸੋਚਦੇ ਕਿ ਯਾਰ ਹਾਂ ਇਹ ਬੰਦਾ ਸਾਡੇ ਕੋਲੇ ਕੰਮ ਕਰ ਰਿਹਾ, ਇਹਨੂੰ ਆਪਾਂ ਪ੍ਰੋਪਰ ਪੈਸੇ ਦਈਏ, ਇਹਦੀ ਪੇ ਕਰੀਏ। ਪਰ ਜੇ ਕਹੋ ਵੀ ਕਿਸੇ ਉੱਦਾਂ ਦੇ ਕੋਲ ਫਸ ਗਏ ਤਾਂ ਫਿਰ ਤੁਹਾਨੂੰ ਸਭ ਨੂੰ ਵੱਧ ਪਤਾ ਕਿ ਪੰਜਾਬੀ ਕਿੰਨੇ ਕੁ ਪੈਸੇ ਦੇਣ ਨੂੰ ਸ਼ੇਰ ਹੈ ਇਹਨਾਂ ਚੀਜ਼ਾਂ ਦੇ ਵਿੱਚ ਕੰਮ ਕਰਾ ਕੇ ਬੰਦੇ ਕੋਲੋਂ। ਸੋ ਉਸ ਤੋਂ ਬਾਅਦ ਗੱਲ ਇੱਥੇ ਆਉਂਦੀ ਕੰਮ ਹੈ ਕੀ। ਮੈਂ ਸਾਰੀਆਂ ਚੀਜ਼ਾਂ ਸਮਝਾਊਂਗਾ, ਫਿਰ ਤੁਹਾਨੂੰ ਪੈਸੇ ਦੱਸੂੰਗਾ ਕਿੱਦਾਂ ਕਿੱਦਾਂ ਬਣਦੇ ਆ। ਕੰਮ ਹੈ ਕੀ? ਕੰਮ ਇੱਥੇ ਮੋਸਟਲੀ ਹੁਣ ਜਿੱਦਾਂ ਏਜੰਟ ਆਪਣੇ ਬਹੁਤ ਸੁਪਨੇ ਦਿਖਾਉਂਦੇ ਵੱਡੇ ਜੀ, ਫੈਕਟਰੀ 'ਚ ਕੰਮ ਆ, ਪੈਕਿੰਗ ਦਾ ਕੰਮ ਆ, ਹੈ ਇੱਦਾਂ ਨਹੀਂ ਕਿ ਨਹੀਂ ਹੈ, ਹੈ ਉਹ ਕੰਮ, ਪਰ ਉਹ 'ਚ ਪੈਸਾ ਨਹੀਂ ਆ। ਤੁਸੀਂ ਲੱਖ ਰੁਪਇਆ ਕਮਾਓਗੇ ਇੰਡੀਆ ਦਾ, ਉਸ ਦੇ ਵਿੱਚੋਂ ਤੁਹਾਡਾ ਸੱਤਰ ਹਜ਼ਾਰ ਰੁਪਏ ਦਾ ਖਰਚਾ ਨਿਕਲ ਜਾਣਾ, ਤੀਹ ਹਜ਼ਾਰ ਦੇ ਵਿੱਚ ਤੁਸੀਂ ਆਪਦਾ ਖਰਚਾ ਕਰੋਗੇ ਕਿ ਵਾਪਸ ਭੇਜੋਗੇ ਪੈਸੇ। ਸੋ ਕੰਮ ਹੈ, ਫੈਕਟਰੀਆਂ ਦੇ ਵਿੱਚ ਵੀ ਹੈ, ਪੈਕਿੰਗ ਦਾ ਵੀ ਹੈ, ਪਰ ਉਹ ਘੰਟਿਆਂ ਦੇ ਹਿਸਾਬ ਨਾਲ ਚੱਲਦਾ ਅਤੇ ਉੱਥੇ ਤੁਹਾਡੀ ਕਮਾਈ ਨਹੀਂ ਹੋਣੀ। ਕਮਾਈ ਹੈ ਇੱਥੇ ਸਿਰਫ ਕੰਸਟਰਕਸ਼ਨ ਦੇ ਕੰਮ ਦੇ ਵਿੱਚ, ਅਤੇ ਕੰਸਟਰਕ ਦੇ ਕੰਸਟਰਕਸ਼ਨ ਦੇ ਕੰਮ ਦੇ ਵਿੱਚ ਜੇ ਕਮਾਈ ਹੈ ਤਾਂ ਉੱਥੇ ਕੰਮ ਵੀ ਪੂਰਾ ਲਿਆ ਜਾਂਦਾ ਹੈ, ਕੰਮ ਪੂਰੇ ਤੋਂ ਵੀ ਉੱਪਰ ਹੀ ਲਿਆ ਜਾਂਦਾ। ਤੁਹਾਨੂੰ ਘਰੋਂ ਜਾਣ ਦਾ ਟਾਈਮ ਪਤਾ ਹੋਣਾ ਉਸ ਕੰਮ 'ਤੇ, ਘਰ ਆਉਣ ਦਾ ਟਾਈਮ ਨਹੀਂ ਪਤਾ ਹੋਣਾ। ਤੁਸੀਂ ਭਾਵੇਂ ਨੌ ਵਜੇ ਵੀ ਆ ਸਕਦੇ ਰਾਤ ਦੇ, ਦਸ ਵਜੇ ਵੀ ਆ ਸਕਦੇ, ਪਰ ਇਹ ਪੱਕਾ ਕਿ ਤੁਸੀਂ ਸਵੇਰ ਦੇ ਛੇ ਤੋਂ ਸੱਤ ਵਜੇ ਦੇ ਵਿੱਚ ਵਿੱਚ ਘਰੋਂ ਨਿਕਲਣਾ। ਕਈ ਵਾਰ ਰੋਟੀ ਨੂੰ ਵੀ ਟਾਈਮ ਨਹੀਂ ਮਿਲਦਾ, ਕਈ ਵਾਰ ਬ੍ਰੇਕ ਵੀ ਨਹੀਂ ਮਿਲਦੀ, ਕਈ ਵਾਰ ਸਾਹ ਲੈਣ ਨੂੰ ਵੀ ਸਮਾਂ ਨਹੀਂ ਮਿਲਦਾ, ਕਈ ਵਾਰ ਤਾਂ ਰੋਟੀ ਖਾ ਵੀ ਨਹੀਂ ਹੁੰਦੀ ਪੂਰਾ ਪੂਰਾ ਦਿਨ। ਅਤੇ ਜੇ ਸੋਚਦੇ ਹੋ ਕਿ ਹਾਂ ਅਸੀਂ ਬਾਕੀ ਕੰਟਰੀਆਂ ਵਾਂਗੂ, ਰਾਜਿਆਂ ਵਾਂਗੂ ਬਹਿ ਕੇ ਰੈਸਟੋਰੈਂਟ 'ਚ ਕੰਮ ਕਰਕੇ, ਕੈਫਿਆਂ 'ਚ ਕੰਮ ਕਰਕੇ ਜਾਂ ਡਰਾਈਵਰੀ ਕਰਕੇ ਜਾਂ ਇੱਦਾਂ ਉੱਦਾਂ ਕਰਕੇ ਪੈਸੇ ਕਮਾ ਲਾਂਗੇ, ਇੱਥੇ ਉਹ ਸੁਪਨਾ ਲੈ ਕੇ ਨਾ ਆਇਓ।
ਤੇ ਦੂਜੀ ਗੱਲ ਆ, ਆਪਣਾ ਦਿਲ ਇੰਨਾ ਕੁ ਸ਼ੇਰ ਬਣਾ ਕੇ, ਇੰਨਾ ਕੁ ਮਜ਼ਬੂਤ ਬਣਾ ਕੇ ਆਇਓ ਕਿ ਇੱਥੇ ਨਰਕਾਂ ਤੋਂ ਭੈੜੇ ਦਿਨ ਹੈ ਕਈ ਵਾਰ ਤਾਂ ਹੋ ਜਾਂਦੇ ਆ ਕੰਮ ਤੇ, ਕਿ ਕਈ ਵਾਰ ਬੰਦਾ ਆਪਣੇ ਆਪ ਨੂੰ ਕੋਸਦਾ ਮੈਂ ਕਿੱਥੇ ਫਸ ਗਿਆ, ਐਡਾ ਕੁ ਕੰਮ ਤੇ ਜਾਨ ਕੱਢਦੇ। ਤੇ ਜੇ ਤੁਹਾਡਾ ਮਾਲਕ ਉੱਦਾਂ ਦਾ ਮੂਹਰੇ, ਫਿਰ ਤੇ ਤੁਸੀਂ ਅਰਦਾਸ ਕੰਮ ਕਰਦੇ ਨੇ ਇਹੀ ਕਰਨੀ ਵੀ ਰੱਬਾ ਜਾਂ ਤਾਂ ਮੈਨੂੰ ਚੱਕ ਲੈ ਜਾਂ ਤਾਂ ਕੰਮ ਖਤਮ ਕਰ ਦੇ। ਪੰਜ ਪੰਜ ਕਈ ਮਾਲਕ ਤਾਂ ਇੱਥੇ ਇੰਨੇ ਕੁ ਭੈੜੇ ਨੇ ਵੀ ਇੱਕ ਬੰਦੇ ਤੋਂ ਪੰਜ ਪੰਜ ਬੰਦਿਆਂ ਦਾ ਕੰਮ ਲੈਂਦੇ ਨੇ ਤੇ ਤਨਖਾਹ ਇੱਕ ਦੇ ਬੰਦੇ ਦੀ ਪੂਰੀ ਵੀ ਨਹੀਂ ਦੇਣੀ। ਤੇ ਕਈ ਇੰਨੇ ਕੁ ਵਧੀਆ ਨੇ ਵੀ ਪ੍ਰੋਪਰ ਓਨਾ ਕੁ ਕੰਮ ਲੈਂਦੇ, ਯਾਰ ਕੋਈ ਗੱਲ ਨਹੀਂ ਤੂੰ ਵੀ ਬੰਦਾ ਠੀਕ ਆ, ਮਾੜਾ ਮੋਟਾ ਕਦੇ ਵੱਧ ਲੈ ਲਿਆ ਓਕੇ, ਪਰ ਪੈਸੇ ਪ੍ਰੋਪਰ ਪੇ ਕਰਦੇ ਕਿ ਯਾਰ ਤੂੰ ਠੀਕ ਹੈ ਆ ਪੈਸੇ ਫੜ ਜਾ, ਜੋ ਵੀ ਹਿਸਾਬ ਕਿਤਾਬ ਹੈ ਨਾ। ਸੋ ਹੁਣ ਇੱਥੇ ਗੱਲ ਆ ਗਈ ਪੀ ਆਰ ਦੀ, ਸਿਟੀਜ਼ਨਸ਼ਿਪ ਦੀ ਤੇ ਉਸ ਤੋਂ ਬਾਅਦ ਜਾਂ ਲੌਂਗ ਟਰਮ ਵੀਜ਼ੇ ਦੀ। ਸੋ ਇੱਥੇ ਸਾਫ਼ ਗੱਲ ਹੈ ਵੀ ਜੇ ਤਾਂ ਆਪਦਾ ਵਰਕ ਵੀਜ਼ਾ ਕਨਵਰਟ ਕਰਾ ਲਓ ਹੁੰਦਾ ਤਾਂ, ਪਰ ਹੁਣ ਅਗਲੇ ਸਾਲ ਤੋਂ ਉੱਥੇ ਵੀ ਬਹੁਤ ਸਟ੍ਰਿਕਟਨੈਸ ਹੋਣ ਵਾਲੀ ਹੈ, ਬਹੁਤ ਆਪਣੇ ਰੈਸਟ੍ਰਿਕਸ਼ਨਸ ਲੱਗਣ ਵਾਲੀਆਂ। ਉੱਥੇ ਵੀ ਫਿਰ ਸੌਖਾ ਕੰਮ ਨਹੀਂ ਰਿਹਾ ਹੁਣ। ਪਹਿਲਾਂ ਤਾਂ ਸੀਗਾ ਕੋਈ ਅਸਾਈਲਮ ਸੀਕਰ ਸੀਗਾ, ਉਹਨੇ ਆਪਦਾ ਵਰਕ ਵੀਜ਼ਾ ਪਾ ਲਿਆ, ਚਲੋ ਲੰਘੀ ਜਾਂਦਾ ਉਹਨਾਂ ਦਾ ਟਾਈਮ। ਹੁਣ ਉਹ ਵੀ ਕੰਮ ਖਤਮ ਹੋਣ ਵਾਲਾ। ਬਿਜ਼ਨਸ ਵੀਜ਼ਾ ਆ ਕੇ ਕਨਵਰਟ ਕਰ ਲਓ, ਉਹ ਵੀ ਖਤਮ ਹੋਣ ਵਾਲਾ। ਇੱਥੇ ਸਿਰਫ ਆਪਸ਼ਨ ਬਚਦਾ ਵਿਆਹ। ਕੋਈ ਜੇ ਤੁਹਾਡੀ ਜਾਪਨੀਜ਼ ਨਾਲ ਕੋਈ ਵਧੀਆ ਤੁਹਾਡਾ ਪਿਆਰ ਹੈ, ਕੋਈ ਰਿਸ਼ਤਾ ਹੈ, ਤੇ ਉਹਦੇ ਨਾਲ ਇਹ ਵੀ ਅਸਲ ਵਿਆਹ, ਬਾਕੀਆਂ ਦੇਸ਼ਾਂ ਵਾਂਗੂ ਨਹੀਂ ਕਿ ਠੀਕ ਆ ਪੇਪਰ ਮੈਰਿਜ ਕਰ ਲਈ, ਓਕੇ ਠੀਕ ਆ ਪੈਸੇ ਦੇ ਕੇ ਵਿਆਹ ਕਰਾ ਲਿਆ, ਕਦੇ ਉੱਤੇ ਵੀਜ਼ਾ ਮਿਲਣਾ ਹੀ ਨਹੀਂ ਤੁਹਾਨੂੰ। ਇਹ ਇਹ ਜਾਪਨੀਜ਼ ਲੋਕ ਨੇ ਹਮੇਸ਼ਾ ਗੱਲ ਦੀ ਜੜ੍ਹ ਤੱਕ ਜਾਂਦੇ ਵੀ ਅਸਲ ਗੱਲ ਹੈ ਕਿ ਜੇ ਤੁਹਾਨੂੰ ਲੱਗਦਾ ਵੀ ਯਾਰ ਅਸੀਂ ਤਾਂ ਜਾਪਨੀਜ਼ ਨਾਲ ਵਿਆਹ ਕਰਾ ਲਿਆ, ਠੀਕ ਹੈ ਅੱਜ ਅਸੀਂ ਵੀਜ਼ਾ ਲੈ ਲਿਆ, ਕੱਲ੍ਹ ਬਾਅਦ ਠੀਕ ਹੈ ਲੱਤ ਮਾਰੀ ਪੀ ਆਰ ਮਿਲ ਗਈ, ਇੱਦਾਂ ਨਹੀਂ ਹੁੰਦਾ। ਇੱਥੇ ਪੀ ਆਰ ਵਿਆਹ ਤੋਂ ਵਿਆਹ ਕਰਾਏ ਤੋਂ ਬਾਅਦ ਵੀ ਸੱਤ ਸਾਲ ਬਾਅਦ ਮਿਲਦੀ ਹੈ, ਪੰਜ ਤੋਂ ਸੱਤ ਸਾਲ ਬਾਅਦ। ਤੇ ਉਹ ਵੀ ਜਿੱਦੇ ਤੁਸੀਂ ਛੱਡਿਆ ਉਹਦੇ ਵੀ ਕੈਂਸਲ ਹੋਣ ਦੇ ਚਾਂਸ ਹੈਗੇ, ਇਹ ਨਹੀਂ ਕਿ ਇੱਕ ਵਾਰ ਮਿਲ ਗਈ ਤਾਂ ਓਕੇ ਹੈ, ਉਹਦੇ ਵੀ ਹੈ। ਸੋ ਇਹ ਤਾਂ ਸੀਗਾ ਇੱਥੇ ਵੀਜ਼ੇ ਤੇ ਕੰਮ। ਸੋ ਮਤਲਬ ਇੱਕ ਸਾਫ਼ ਸ਼ਬਦਾਂ 'ਚ ਕਨਕਲੂਜਨ ਦੇਵਾਂ, ਕੰਮ ਆਪਣੇ ਸਾਫ਼ ਸ਼ਬਦਾਂ 'ਚ ਇੱਕ ਗੱਲ ਕਹਾਂ, ਜੇ ਕਮਾਈ ਕਰਨੀ ਹੈ ਤਾਂ ਕੰਸਟਰਕਸ਼ਨ ਕਰਨੀ ਹੀ ਪੈਣੀ ਹੈ ਇੱਥੇ, ਹੋਰ ਕੰਮਾਂ ਦੇ ਵਿੱਚ ਬਹੁਤਾ ਪੈਸਾ ਨਹੀਂ। ਤੇ ਜੇ ਪੈਸਾ ਵਾਧੂ ਕਮਾਉਣਾ ਫਿਰ ਦੋ ਚੀਜ਼ਾਂ ਜ਼ਰੂਰ ਇੱਕ ਮਿੱਥ ਕੇ ਆਇਓ, ਜਾਂ ਤਾਂ ਆਪਣਾ ਕੰਮ ਖੋਲ੍ਹਣਾ ਪੈਣਾ ਜਾਂ ਤਾਂ ਠੱਗੀਆਂ ਮਾਰਨੀਆਂ ਪੈਣੀਆਂ। ਕਿਉਂਕਿ ਇੱਥੇ ਬੰਦੇ ਦੋ ਹੀ ਕਾਮਯਾਬ ਹੈ, ਜਾਂ ਤਾਂ ਜਿਹਨਾਂ ਦੇ ਆਪਦੇ ਕੰਮ ਹੈ ਤੇ ਜਾਂ ਫਿਰ ਜਿਹੜੇ ਦੋ ਨੰਬਰ ਦਾ ਕੰਮ ਕਰਨਾ ਚਾਹੁੰਦੇ ਆ ਵੀ ਕਿਸੇ ਦੇ ਪੈਸੇ ਮਾਰ ਲਏ, ਕਿਸੇ ਦੀ ਚੀਜ਼ ਮਾਰ ਲਈ, ਕਿਸੇ ਦੇ ਆਪਣੇ ਆਪਣੇ ਕੀ ਕਹਿੰਦੇ ਸਿਫਾਰਸ਼ ਪਵਾਤੀ, ਉਹਦੇ ਵਿੱਚੋਂ ਪੈਸੇ ਰੱਖ ਲਏ। ਤੇ ਮੰਨ ਲਓ ਹੁਣ ਇੱਥੇ ਇੱਕ ਹੋਰ ਗੇਮ ਬਹੁਤ ਚੱਲਦੀ ਹੈ, ਜੇ ਤੁਸੀਂ ਕੋਈ ਆਉਣਾ ਚਾਹੁੰਦੇ ਤੇ ਉਹ ਚੀਜ਼ ਦੇ ਧਿਆਨ ਦੇ ਨਾਲ ਮਨ ਦੇ ਵਿੱਚ ਰੱਖ ਕੇ ਆਇਓ। ਮੰਨ ਲਓ ਮੈਂ ਤੁਹਾਨੂੰ ਕਿਸੇ ਚੀਜ਼ ਥਰੂ ਮਿਲ ਗਿਆ ਵੀ ਹਾਂ ਠੀਕ ਹੈ ਮੈਂ ਤੁਹਾਨੂੰ ਮਿਲ ਗਿਆ, ਤੁਹਾਨੂੰ ਕੰਮ ਦੀ ਲੋੜ ਹੈ, ਮੈਂ ਕਹੂੰਗਾ ਹਾਂ ਵੀਰ ਆ ਮੈਂ ਤੈਨੂੰ ਕੰਮ ਦਵਾਉਣਾ, ਪਰ ਮੈਂ ਇੱਕ ਸ਼ਰਤ ਰੱਖਣੀ। ਇਹ ਆਪਣੇ ਪੰਜਾਬੀ ਬਹੁਤ ਕੰਮ ਕਰਦੇ, ਇਹ ਇਕੱਲਾ ਨਹੀਂ ਕਿ ਕੋਈ ਸਪੈਸੀਫਿਕ ਰੇਸ ਨਹੀਂ ਕਰਦੀ, ਇਹ ਸਾਰੀਆਂ ਰੇਸਾਂ ਹੀ ਇੱਥੇ ਕੰਮ ਕਰਦੀਆਂ। ਤੇ ਸਭ ਤੋਂ ਭੈੜੀ ਗੱਲ ਲੱਗਦੀ ਹੈ ਮੈਨੂੰ ਇੱਥੋਂ ਦੀ। ਤੇ ਤੁਸੀਂ ਆਪ ਹਿਸਾਬ ਲਾਇਓ ਕਿ ਹੁਣ ਇੱਥੇ ਰਹਿਣਾ ਕਿੰਨਾ ਔਖਾ ਹੋਊਗਾ ਇੱਕ ਆਮ ਇਨਸਾਨ ਲਈ। ਮੈਂ ਕਹੂੰਗਾ ਲਿਆ ਵੀਰੇ ਲਿਆ ਮੈਂ ਤੈਨੂੰ ਕੰਮ ਦਵਾਵਾਂ। ਹੁਣ ਆਪਣੇ ਬਾਕੀ ਦੇਸ਼ਾਂ 'ਚ, ਮੈਂ ਖੁਦ ਯੂਰਪ 'ਚ ਰਿਹਾ, ਤੇ ਹੁਣ ਬਾਕੀ ਦੇਸ਼ਾਂ ਦੇ ਵਿੱਚ ਹੈ, ਆਪਣੇ ਬੰਦੇ ਯਾਰ ਕੰਮ ਦਵਾਉਂਦੇ, ਵੀਰ ਆ ਕੋਈ ਨਹੀਂ ਮੈਂ ਤੈਨੂੰ ਕੰਮ ਦਵਾਉਣਾ, ਟੈਨਸ਼ਨ ਕਾਹਦੀ, ਤੂੰ ਕਾਹਤੇ ਵਿਹਲਾ ਘੁੰਮਦਾ ਨਾ। ਇੱਥੇ ਤੁਹਾਨੂੰ ਪੰਜਾਬੀ ਕਹੂਗਾ ਨਾ ਕੰਮ ਦਵਾਉਣਾ ਮੈਂ, ਜਾਂ ਕੋਈ ਹੋਰ ਕਹੂਗਾ ਆਪਦਾ ਬੰਦਾ, ਕੋਈ ਪਾਕਿਸਤਾਨੀ, ਕੋਈ ਵੀ ਕਹੂਗਾ, ਮੈਂ ਸਪੈਸੀਫਿਕਲੀ ਨਾਮ ਨਹੀਂ ਲੈਂਦਾ ਕਿਸੇ ਦਾ, ਹਰ ਇੱਕ ਦਾ ਇਹੀ ਇਹੀ ਸਿਸਟਮ ਹੈ ਇੱਥੇ ਜਿਹੜੇ ਆਪਣੇ ਮਾਈਗ੍ਰੈਂਟਸ ਆਏ ਆ। ਉਹਨੇ ਕਹਿਣਾ ਆ ਜਾ ਮੈਂ ਤੈਨੂੰ ਕੰਮ ਦਵਾਉਣਾ, ਹੁਣ ਤੁਹਾਨੂੰ ਲੋੜ ਹੈ, ਤੁਸੀਂ ਤਾਂ ਕਹਿਣਾ ਚੱਲ ਠੀਕ ਹੈ ਬਾਈ ਦਵਾ। ਉਹਨੇ ਕਹਿਣਾ ਇੱਕ ਸ਼ਰਤ ਹੈ, ਫਿਰ ਕੰਮ ਦਵਾਊਂਗਾ। ਤੁਸੀਂ ਕਹਿਣਾ ਹਾਂ ਵੀ ਦੱਸ। ਹੁਣ ਤੁਸੀਂ ਤਾਂ ਫਸੇ ਆ, ਤੁਸੀਂ ਤਾਂ ਕਹਿਣਾ ਵੀ ਆ ਠੀਕ ਆ ਬਾਈ ਮੈਂ ਸ਼ਰਤ ਮੰਨਦਾ, ਤੂੰ ਸ਼ਰਤ ਦੱਸ ਕੀ ਹੈ। ਉਹਨੇ ਕਹਿਣਾ ਤੇਰੀ ਪਹਿਲੀ ਤਨਖਾਹ ਦੇ ਵਿੱਚੋਂ ਮੈਂ ਇੰਨੇ ਪੈਸੇ ਲਊਂਗਾ। ਕੋਈ ਕਹਿੰਦਾ ਵੀ ਮੈਂ ਤੇਰੇ ਕੋਲ ਪੰਜਾਹ ਹਜ਼ਾਰ ਲਊਂਗਾ, ਕੋਈ ਦਸ ਹਜ਼ਾਰ ਲਊਂਗਾ, ਕੋਈ ਸੱਠ ਹਜ਼ਾਰ ਲਊਂਗਾ, ਕੋਈ ਦਸ, ਮਤਲਬ ਆਪਣੀ ਕਈ ਤਾਂ ਸਿੱਧੇ ਪਹਿਲੀ ਤਨਖਾਹ ਹੀ ਮੰਗ ਲੈਂਦੇ ਨਾ ਵੀ ਤੇਰੀ ਮੈਂ ਪਹਿਲੀ ਤਨਖਾਹ ਰੱਖੂੰਗਾ। ਸੋ ਉੱਥੇ ਗੇਮ ਕੀ ਘੁੰਮਦੀ ਹੁਣ, ਕਈ ਤਾਂ ਚਲੋ ਇੱਕ ਅੱਧਾ ਚੰਗਾ ਵੀ ਹੁੰਦਾ, ਤੁਹਾਨੂੰ ਪੱਕਾ ਹੀ ਉਹਨੇ ਕੰਮ ਤੇ ਲਵਾ ਦਿੱਤਾ, ਓਕੇ ਹੈ ਨਾ, ਠੀਕ ਹੈ। ਪਰ ਕਈ ਵਿੱਚੋਂ ਕੀ ਹੁੰਦੇ, ਤੁਹਾਡੇ ਨੇ ਤਿੰਨ ਚਾਰ ਮਹੀਨੇ ਜਾਂ ਹੱਦ ਛੇ ਮਹੀਨੇ ਕੰਮ ਤੇ ਲਵਾਉਣੇ ਉਹਨੇ ਉਸ ਤੇ। ਜਿੱਦਾਂ ਮੈਂ ਕਿਹਾ ਵੀ ਜੇ ਤੁਹਾਡੇ ਕੋਲ ਛੇ ਮਹੀਨੇ ਵਾਲਾ ਕਾਰਡ ਹੈ, ਛੇ ਮਹੀਨੇ ਦੀ ਵਰਕ ਪਰਮਿਸ਼ਨ ਹੈ, ਉਹ ਮੁੱਕ ਗਈ, ਉਸ ਤੋਂ ਬਾਅਦ ਜਾਪਨੀਜ਼ ਬੰਦੇ ਉਹ ਹਟਾ ਦਿੰਦੇ ਆ ਕੰਮ ਤੋਂ ਨਾ, ਕਿ ਨਵੀਂ ਪਰਮਿਸ਼ਨ ਲੈ ਕੇ ਦੁਬਾਰਾ ਆ ਜਾ। ਸੋ ਉਹਨੇ ਕੀ ਕਰਨਾ, ਤੁਹਾਨੂੰ ਪੰਜ ਤੋਂ ਛੇ ਮਹੀਨੇ ਉਹਨੇ ਉਸ ਕੰਮ ਤੇ ਲੱਗਾ ਰਹਿਣ ਦੇਣਾ, ਜਾਂ ਦੋ ਤੋਂ ਤਿੰਨ ਮਹੀਨੇ, ਫਿਰ ਉਸ ਕੋਲ ਹੋਰ ਬੰਦੇ ਭਰ ਜਾਣੇ ਕੰਮ ਕਰਨ ਵਾਲੇ। ਤੁਸੀਂ ਇਕੱਲੇ ਤਾਂ ਨਹੀਂ ਆਏ ਜਪਾਨ, ਤੁਸੀਂ ਇਕੱਲੇ ਤਾਂ ਨਹੀਂ ਕੰਮ ਲੱਭਣਾ, ਹੋਰ ਵੀ ਆਏ ਆ ਤੁਹਾਡੇ ਨਾਲ, ਹੈ ਨਾ। ਉਹਨੇ ਉਹ ਬੰਦੇ ਰੱਖ ਲੈਣੇ ਆ, ਉਹਨਾਂ ਦੀਆਂ ਤਨਖਾਹਾਂ ਲੈ ਲੈਣੀਆਂ, ਤੁਹਾਨੂੰ ਕੰਮ ਤੋਂ ਕਢਾ ਦੇਣਾ। ਸੋ ਇਹ ਵੀ ਗੇਮ ਚੱਲਦੀ ਹੈ, ਤੇ ਜੇ ਕਿਸੇ ਨੇ ਆਉਣਾ ਬਈ ਇਹਨਾਂ ਇੱਦਾਂ ਦੇ ਬੰਦਿਆਂ ਤੋਂ ਧਿਆਨ ਦੇ ਨਾਲ ਰਹੋ, ਇਹ ਨਹੀਂ ਤਾਂ ਇਹਨਾਂ ਚੱਕਰਾਂ ਦੇ ਵਿੱਚ ਫਸੇ ਰਹਿ ਜਾਓਗੇ। ਤੇ ਫਿਰ ਹੁਣ ਇੱਥੇ ਗੱਲ ਆ ਜਾਂਦੀ ਕਮਾਈ ਦੀ ਮੇਨ। ਸੋ ਬਈ ਇੱਥੇ ਜਿਹੜੀ ਸਟਾਰਟਿੰਗ ਕਮਾਈ ਹੈ, ਇੱਥੋਂ ਬੰਦਾ ਇੱਥੋਂ ਦਾ ਦੋ ਲੱਖ ਰੁਪਈਆ ਭਾਵ ਇੰਡੀਆ ਦਾ ਲੱਖ ਰੁਪਈਆ ਆਰਾਮ ਨਾਲ ਕਮਾ ਲੈਂਦਾ। ਜੇ ਤੁਹਾਡਾ ਕੰਮ ਠੀਕ ਰੈਗੂਲਰ ਤੁਹਾਨੂੰ ਕੰਮ ਮਿਲ ਰਿਹਾ, ਤੁਹਾਡਾ ਸਭ ਕੁਝ ਵਧੀਆ ਹੋ ਰਿਹਾ, ਤੇ ਤੁਸੀਂ ਆਰਾਮ ਦੇ ਨਾਲ ਇੱਥੇ ਲੱਖ ਰੁਪਈਆ ਇੰਡੀਆ ਦਾ ਕਮਾ ਸਕਦੇ ਹੋ ਮਹੀਨੇ ਦਾ। ਪਰ ਉਹ ਇਹ ਮੈਂ ਗਰੋਸ ਦੱਸ ਰਿਹਾ ਪੂਰਾ, ਇਹਦੇ ਵਿੱਚੋਂ ਖਰਚੇ ਲਹਿਦਾ ਨੇ। ਅੱਛਾ, ਹੁਣ ਮੈਂ ਇੱਕ ਬੇਸਿਕ ਬੇਸਿਕ ਜਿਹੇ ਖਰਚੇ ਦੀ ਗੱਲ ਕਰਦਾ। ਪਹਿਲੀ ਗੱਲ ਤਾਂ ਇੱਥੇ ਮਹਿੰਗਾਈ ਬਹੁਤ ਹੈ, ਬਹੁਤ ਜ਼ਿਆਦਾ। ਹੁਣ ਇੱਕ ਮੈਂ ਮਿਸਾਲ ਦੇ ਤੌਰ 'ਤੇ ਗੱਲ ਕਰਦਾ ਕਿ ਆਪਾਂ ਯੂਰਪ ਜਾਂਦੇ ਹਾਂ, ਤੁਹਾਨੂੰ ਡੇਢ ਦੋ ਯੂਰੋ ਨੂੰ ਕਿੱਲੋ ਪਿਆਜ਼ ਮਿਲ ਜਾਂਦੇ ਆ, ਹੱਦ ਕਹਿ ਲਓ ਵੀ ਦੋ ਯੂਰੋ ਨੂੰ, ਡੇਢ ਯੂਰੋ ਨੂੰ ਯੂਰੋ ਨੂੰ ਕਿੱਲੋ ਪਿਆਜ਼ ਮਿਲ ਜਾਂਦੇ ਆ। ਇੱਥੇ ਤੁਹਾਨੂੰ ਦੋ ਪਿਆਜ਼ ਇੰਡੀਆ ਦੇ ਡੇਢ ਸੌ ਰੁਪਏ ਦੇ ਮਿਲਣੇ ਆ। ਹੁਣ ਤੁਸੀਂ ਹਿਸਾਬ ਲਾ ਲਓ ਮਹਿੰਗਾਈ ਕਿੰਨੀ ਹੈ। ਇੰਡੀਆ ਦੇ ਪੱਚੀ ਸੌ ਰੁਪਏ ਕਿੱਲੋ ਨੂੰ ਇੱਥੇ ਹਦਵਾਣਾ ਹੈ, ਇੰਡੀਆ ਦਾ ਢਾਈ ਸੌ ਰੁਪਏ ਨੂੰ ਇੱਥੇ ਲੀਟਰ ਦੁੱਧ ਹੈ। ਇੰਨੀ ਮਹਿੰਗਾਈ ਹੈ। ਸੋ ਹੁਣ ਜੇ ਤੁਸੀਂ ਲੱਖ ਰੁਪਈਆ ਕਮਾਇਆ ਤੇ ਹਿਸਾਬ ਲਾ ਲਓ ਕਿ ਤੁਹਾਡਾ ਕਿੱਦਾਂ ਉੱਡਣਾ। ਸੋ ਹੁਣ ਮੰਨ ਲਓ ਤੁਸੀਂ ਲੱਖ ਰੁਪਈਆ ਕਮਾ ਲਿਆ, ਲੱਖ ਰੁਪਏ ਦੇ ਵਿੱਚੋਂ ਤੁਸੀਂ ਆਪਣਾ ਵੀਹ ਹਜ਼ਾਰ ਤਾਂ ਮੋਟਾ ਮੋਟਾ ਰੈਂਟ ਕੱਢ ਦਿਓ, ਰੈਂਟ ਬਿੱਲ ਆਪਣੇ ਸਾਰੇ ਕੱਢ ਦਿਓ। ਉਹ ਵੀ ਏਰੀਆ 'ਤੇ ਡਿਪੈਂਡ ਕਰਦਾ, ਜੇ ਤੁਸੀਂ ਟੋਕੀਓ ਸਾਈਡ ਰਹਿੰਦੇ ਆ, ਯੋਕੋਹਾਮਾ ਸਾਈਡ ਰਹਿੰਦੇ ਆ, ਸਾਊਥ ਟੋਕੀਓ ਸਾਈਡ ਰਹਿੰਦੇ ਆ, ਸਾਊਥ ਆਪਣੇ ਯੋਕੋਹਾਮਾ ਦੇ ਵਿੱਚ ਰਹਿੰਦੇ ਆ, ਉੱਥੇ ਤਾਂ ਤੁਹਾਡਾ ਬਹੁਤ ਮਹਿੰਗਾ ਖਰਚਾ ਹੋਊਗਾ ਨਾ, ਉਹ ਏਰੀਏ ਮਹਿੰਗੇ ਨੇ। ਹੁਣ ਜੇ ਮੰਨ ਲਓ ਤੁਸੀਂ ਸਾਈਡ 'ਤੇ ਰਹਿੰਦੇ ਆ, ਕਿਤੇ ਹੋਰ ਪ੍ਰਫੈਕਚਰ 'ਚ ਰਹਿੰਦੇ ਆ, ਉੱਥੇ ਹੋ ਸਕਦਾ ਘੱਟ ਖਰਚਾ ਹੋਵੇ। ਸੋ ਬੇਸਿਕਲੀ ਤੁਹਾਡਾ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਵਿੱਚ ਹੀ ਰੈਂਟ, ਵਿੱਚ ਹੀ ਤੁਹਾਡਾ ਗੈਸ ਵਗੈਰਾ ਸਾਰਾ ਨਿਕਲ ਗਿਆ। ਉਹ ਰੈਂਟ ਇੱਦਾਂ ਨਿਕਲ ਗਿਆ ਜੇ ਤੁਸੀਂ ਕਿਸੇ ਨਾਲ ਸ਼ੇਅਰਿੰਗ 'ਚ ਰਹਿੰਦੇ ਆ ਤਾਂ। ਜੇ ਮੰਨ ਲਓ ਵੀ ਤੁਸੀਂ ਇਕੱਲਿਆਂ ਨੇ ਰਹਿਣਾ, ਫਿਰ ਪੱਚੀ ਤੋਂ ਤੀਹ ਹਜ਼ਾਰ ਰੁਪਏ ਤੁਹਾਡਾ ਇਕੱਲਿਆਂ ਦਾ ਰੈਂਟ ਨਿਕਲਣਾ।
ਉਸ ਤੋਂ ਬਾਅਦ ਮੰਨ ਲਓ ਪਝੱਤਰ ਹਜ਼ਾਰ ਰੁਪਏ ਤੁਹਾਡੇ ਕੋਲ ਬਚ ਗਿਆ। ਇੱਕ ਮੈਂ ਰਫਲੀ ਜਿਹਾ ਐਸਟੀਮੇਟ ਦੱਸ ਰਿਹਾ, ਪਝੱਤਰ ਹਜ਼ਾਰ ਰੁਪਏ ਤੁਹਾਡੇ ਕੋਲ ਬਚ ਗਿਆ। ਉਸ ਪਝੱਤਰ ਹਜ਼ਾਰ ਦੇ ਵਿੱਚੋਂ ਮੰਨ ਲਓ ਤੁਹਾਡਾ ਆਰਾਮ ਆਰਾਮ ਦੇ ਨਾਲ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਤੁਹਾਡਾ ਗਰੋਸਰੀ ਨਿਕਲ ਗਈ, ਆਰਾਮ ਦੇ ਨਾਲ ਤੁਹਾਡੇ ਸਬਜ਼ੀ, ਤੁਹਾਡਾ ਜੋ ਵੀ ਆਲਾ ਦੁਆਲਾ ਹੈਗਾ ਉਹ ਨਿਕਲ ਗਿਆ। ਫਿਰ ਉਸ ਚੋਂ ਦਸ ਹਜ਼ਾਰ ਰੁਪਈਆ ਆਪਣੇ ਮੰਨ ਲਓ ਬਚ ਗਿਆ ਤੁਹਾਡੇ ਕੋਲੇ ਸੱਠ ਹਜ਼ਾਰ ਰੁਪਈਆ। ਸੱਠ ਹਜ਼ਾਰ ਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਜਾਂ ਕਹਿ ਲਓ ਵੀ ਦਸ ਹਜ਼ਾਰ ਰੁਪਈਆ ਸੱਠ ਹਜ਼ਾਰ ਦੇ ਵਿੱਚ ਤੁਹਾਡਾ ਟੈਕਸ ਨਿਕਲ ਗਿਆ, ਤੁਹਾਡਾ ਟੈਕਸ, ਤੁਹਾਡੀ ਇੰਸ਼ੋਰੈਂਸ ਆ, ਜੋ ਵੀ ਤੁਹਾਡਾ ਹਿਸਾਬ ਕਿਤਾਬ, ਤੁਹਾਡੇ ਕੋਲ ਐਟ ਲਾਸਟ ਪੰਜਾਹ ਹਜ਼ਾਰ ਰੁਪਈਆ ਬਚ ਗਿਆ। ਹੁਣ ਉਸ ਪੰਜਾਹ ਹਜ਼ਾਰ ਦੇ ਵਿੱਚੋਂ ਮੰਨ ਲਓ ਤੁਹਾਡਾ ਦਸ ਹਜ਼ਾਰ ਰੁਪਈਆ ਆਉਣ ਜਾਣ ਕਿਤੇ ਤੁਹਾਡੀ ਜੇ ਗੱਡੀ ਹੈ, ਗੱਡੀ ਇੱਥੇ ਲਾਜ਼ਮੀ ਰੱਖਣੀ ਪੈਂਦੀ, ਗੱਡੀ ਤੋਂ ਬਿਨਾਂ ਇੱਥੇ ਗੁਜ਼ਾਰਾ ਨਹੀਂ। ਤੁਹਾਡਾ ਉਸ ਦੇ ਵਿੱਚੋਂ ਮੰਨ ਲਓ ਪੰਜ ਹਜ਼ਾਰ ਰੁਪਏ ਦਾ ਗੱਡੀ ਦਾ ਤੇਲ ਨਿਕਲ ਗਿਆ ਮਹੀਨੇ ਦਾ। ਉਸ ਤੋਂ ਬਾਅਦ ਤੁਹਾਡੇ ਕੋਲ ਬਚ ਗਿਆ ਪੰਤਾਲੀ ਹਜ਼ਾਰ। ਪੰਤਾਲੀ ਹਜ਼ਾਰ ਦੇ ਵਿੱਚੋਂ ਹੁਣ ਤੁਸੀਂ ਬੰਦਾ ਆਪਣੇ ਕੋਲ ਵੀ ਦਸ ਪੰਦਰਾਂ ਹਜ਼ਾਰ ਰੁਪਇਆ ਹਮੇਸ਼ਾ ਖਰਚਾ ਰੱਖਦਾ। ਕਿ ਮੈਂ ਬਹੁਤ ਛੋਟਾ ਛੋਟਾ ਐਸਟੀਮੇਟ ਦੱਸ ਰਿਹਾ ਹਾਂ, ਬਹੁਤ ਛੋਟਾ ਛੋਟਾ ਰਫਲੀ, ਬਹੁਤ ਰਫਲੀ ਇੱਕ ਤੁਹਾਨੂੰ ਆਈਡੀਆ ਦੇ ਰਿਹਾ ਕਿ ਯਾਰ ਜੇ ਤੁਸੀਂ ਪੰਜ ਲੱਖ ਕਮਾਇਆ, ਹੁਣ ਉਹਨੂੰ ਇਸ ਹਿਸਾਬ ਨਾਲ ਹਿਸਾਬ ਲਾ ਲਿਓ ਵੀ ਤੁਹਾਡੇ ਕਿੰਨੇ ਬਚ ਗਏ। ਹੁਣ ਪਰ ਪੰਜ ਲੱਖ ਇੱਥੇ ਕੋਈ ਕਮਾਉਣਾ ਖੇਲ ਨਹੀਂ ਹੈਗੀ, ਕੋਈ ਨਹੀਂ ਕਮਾਉਂਦਾ ਦੇਖਿਆ ਮੈਂ, ਐਕਸੈਪਟ ਜਿਨ੍ਹਾਂ ਦੀਆਂ ਵੱਡੀਆਂ ਕੰਪਨੀਆਂ ਜਾਂ ਜਿਨ੍ਹਾਂ ਦੇ ਆਪਦੇ ਕੰਮ ਹੈ, ਉਹਨਾਂ ਤੋਂ ਲੈਦਾ ਮੈਂ ਕੋਈ ਨਹੀਂ ਇੱਥੇ ਪੰਜ ਲੱਖ ਰੁਪਏ ਕਮਾਉਂਦਾ ਦੇਖਿਆ ਮਹੀਨੇ ਦਾ। ਸੋ ਐਟ the and ਲਾ ਪਾ ਕੇ ਤੁਹਾਡੇ ਕੋਲੋਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਬਚ ਗਿਆ। ਉਹ ਵੀ ਕਦੀ ਕਿਤੇ, ਹਰ ਵਾਰ ਨਹੀਂ, ਕਦੀ ਕਿਤੇ ਬਚਦਾ, ਕਦੀ ਕਿਤੇ, ਕਿਉਂਕਿ ਤੁਹਾਨੂੰ ਇੱਥੇ ਕੋਈ ਨਾ ਕੋਈ ਇਹੋ ਜਿਹੀ ਚੀਜ਼ ਆਈ ਰਹਿਣੀ ਹੈ ਜਿਹੜੀ ਜਿਹਨੇ ਨੇ ਤੁਹਾਨੂੰ ਤੁਹਾਡੇ ਤੋਂ ਪੈਸਾ ਖਿੱਚਣਾ ਹੈ ਚੀਜ਼ ਨੇ। ਤੇ ਹੁਣ ਉਸ ਦੇ ਵਿੱਚੋਂ ਹੁਣ ਤੁਸੀਂ ਮੈਨੂੰ ਦੱਸੋ ਤੁਸੀਂ ਕੀ ਸੇਵਿੰਗ ਕਰੋਗੇ ਤੇ ਕੀ ਘਰ ਭੇਜੋਗੇ? ਇੱਥੇ ਇਹ ਹਾਲਾਤ ਹੈ। ਸੋ ਕਦੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਨਾ ਆਓ ਕਿ ਯਾਰ ਇੱਥੇ ਤਾਂ ਇੰਨੇ ਪੈਸੇ ਬਣਦੇ, ਪੈਸੇ ਬਣਦੇ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜੇ ਤੁਹਾਡੀ ਆਪਦੀ ਕੰਪਨੀ ਹੈ, ਬੰਦੇ ਮੈਂ ਦਸ ਦਸ ਲੱਖ ਕਮਾਉਂਦੇ ਦੇਖੇ। ਜੇ ਤੁਹਾਡੀ ਆਪਦੀ ਕੰਪਨੀ ਹੈ ਮਹੀਨੇ ਦਾ, ਆਪਦੀ ਕੰਪਨੀ ਹੈ, ਆਪਦਾ ਕੰਮ ਵਧੀਆ ਚੱਲ ਰਿਹਾ, ਉਹ ਬੰਦਾ ਆਰਾਮ ਨਾਲ ਲੀਗਲ ਹੈ, ਤੁਸੀਂ ਲੀਗਲ ਹੋ, ਟੈਕਸ ਪ੍ਰੋਪਰ ਤੁਹਾਡਾ ਜਾਣ ਡਿਆ, ਸਭ ਕੁਝ ਹੋਣ ਡਿਆ, ਤਾਂ ਤੁਸੀਂ ਆਰਾਮ ਨਾਲ ਮਹੀਨੇ ਦਾ ਤੁਹਾਡਾ ਪੰਜ ਸੱਤ ਛੇ ਜਿੰਨਾ ਵੀ ਤੁਹਾਡਾ ਕੰਪਨੀ ਦਾ ਹਿਸਾਬ ਹੈ, ਜੋ ਵੀ ਤੁਹਾਡੀ ਜਿੱਡੀ ਵੱਡੀ ਕੰਪਨੀ ਹੈ, ਜਿੰਨਾ ਕੁ ਕੰਮ ਕਰਦੇ ਹੋ, ਬੰਦਾ ਸੋਹਣੇ ਪੈਸੇ ਕਮਾ ਲੈਂਦਾ। ਅਤੇ ਜੇ ਤੁਸੀਂ ਕਹੋ ਵੀ ਬਾਈ ਮੈਂ ਆ ਕੇ ਮਿਹਨਤ ਕਰੂੰਗਾ, ਦਿਹਾੜੀਆਂ ਕਰੂੰਗਾ ਕਿਸੇ ਲਈ, ਫਿਰ ਬਾਈ ਕੁਛ ਨਹੀਂ ਬਣਨਾ। ਹਾਂ, ਇੰਨਾ ਕੁ ਜ਼ਰੂਰ ਹੈ, ਮੈਂ ਇੱਕ ਚੰਗੀ ਸਾਈਡ ਦੱਸ ਸਕਦਾ ਕਿ ਇੱਥੇ ਆਓ, ਪੈਸਾ ਕਮਾਓ ਅਤੇ ਕਿਸੇ ਸੋਹਣੀ ਕੰਟਰੀ ਚਲ ਜਾਓ। ਸੋਹਣੀ ਹੈ ਇਹ ਇਨ ਦਾ ਵੇ ਸੋਹਣੀ ਕਿ ਕਮਾਉਣ 'ਚ ਸੋਹਣੀ ਹੋਵੇ। ਸਟ੍ਰੈਸ ਇੱਥੇ ਤੁਹਾਨੂੰ ਸਟ੍ਰੈਸ ਵੀ ਮਿਲਣਾ, ਇੱਥੇ ਤੁਹਾਨੂੰ ਮੈਂਟਲੀ ਅਪਸੈਟ ਵੀ ਹੋਣਾ। ਮੈਂ ਅੱਖੀਂ ਦੇਖੇ, ਅੱਖੀਂ, ਮੈਂ ਨਹੀਂ ਇਹ ਕਿਸੇ ਦੀ ਗੱਲ ਨਹੀਂ ਐਵੇਂ ਦੇਖੋ ਦਿਖਾਈ ਗੱਲ ਨਹੀਂ ਕਰਦਾ, ਸੁਣੀ ਸੁਣਾਈ ਗੱਲ ਨਹੀਂ ਕਰਦਾ। ਮੈਂ ਹੁਣ ਵੀ ਜੇ ਕਹੋ ਮੈਂ ਅਗਾਂਹ ਪੋਡਕਾਸਟਾਂ ਕਰਨੀਆਂ ਕਿ ਮੈਂ ਉਹ ਬੰਦੇ ਆਪਦੀਆਂ ਪੋਡਕਾਸਟਾਂ ਦੇ ਵਿੱਚ ਵੀ ਲੈ ਆਉਂਗਾ ਜਿਹੜੇ ਮੈਂ ਅੱਖੀਂ ਇੱਥੇ ਮੈਂਟਲੀ ਅਪਸੈਟ ਹੁੰਦੇ ਦੇਖੇ ਆ। ਇਹੋ ਜਿਹੇ ਬੰਦੇ ਵੀ ਮੈਂ ਇੱਥੇ ਦੇਖੇ ਆ ਜਿਹੜੇ ਛੇ ਛੇ ਮਹੀਨੇ ਨਾ ਕੱਢ ਹੋਏ ਉਹਨਾਂ ਤੋਂ ਇੱਥੇ। ਇੰਨਾ ਕਿ ਦੇਸ਼ ਤੰਗ ਕਰਦਾ ਬੰਦੇ ਨੂੰ। ਅਤੇ ਜੇ ਤੁਸੀਂ ਸੁਪਨੇ ਲੈ ਕੇ ਆਉਂਦੇ ਹੋ ਕਿ ਜਿੱਦਾਂ ਆਪਦੇ ਬੰਦੇ ਹੁਣ ਕੈਨੇਡਾ ਦੇ ਵਿੱਚ ਇੰਜੋਏ ਕਰਦੇ, ਅਮਰੀਕਾ ਰਹਿੰਦੇ ਜਾਂ ਯੂਰਪ ਦੇ ਵਿੱਚ ਰਹਿੰਦੇ, ਆਪਦਾ ਵਧੀਆ ਇੰਜੋਏ ਕਰਦੇ, ਖਾਂਦੇ ਪੀਂਦੇ, ਕੰਮ ਵੀ ਕਰਦੇ, ਮਿਹਨਤਾਂ ਵੀ ਕਰਦੇ ਅਤੇ ਆਪਣਾ ਇੱਕ ਚਿੱਲ ਮੋਡ we on ਰੱਖਦੇ ਆ। ਚਿੱਲ ਮੋਡ ਨਹੀਂ ਹੋਣਾ ਇੱਥੇ, ਭੁੱਲ ਕੇ ਆਇਓ ਚਿੱਲ ਮੋਡ। ਇੱਕ ਹਾਸਾ, ਖੁਸ਼ੀ, ਇੱਕ ਥੋੜ੍ਹੀ ਜਿਹੀ ਖੁੱਲ੍ਹੀ ਜ਼ਿੰਦਗੀ ਨਾ ਜਿਹੜੀ ਬੰਦਾ ਜੀਂਦਾ, ਯਾਰ ਮੈਂ ਮੇਰੇ ਤੋਂ ਪੈਸੇ ਆਊਗੇ ਮੈਂ ਆਹ ਲਊਂਗਾ, ਮੈਂ ਇਹ ਭੁੱਲ ਕੇ ਆਇਓ ਇੱਥੇ ਚੀਜ਼ਾਂ ਬਾਈ ਜੀ, ਇੱਥੇ ਕੰਮ ਕਰਕੇ ਖੂਹ ਦੀ ਮਿੱਟੀ ਖੂਹ ਨੂੰ ਲੱਗਣੀ ਹੈ। ਸੋ ਮੈਂ ਇਹੀ ਕਹਿਣਾ ਚਾਹੁੰਦਾ ਵੀ ਬਹੁਤੀ ਵੀਡੀਓ ਲੰਬੀ ਨਾ ਹੋਵੇ, ਕਿ ਇੱਥੇ ਜੇ ਆਉਣਾ ਹੈ ਤਾਂ ਦਿਲ ਮਜ਼ਬੂਤ ਕਰਕੇ ਆਇਓ ਤੇ ਕਦੇ ਵੀ ਇਹਨੂੰ ਹਮੇਸ਼ਾ ਲਈ ਸੋਚ ਕੇ ਨਾ ਆਇਓ ਕਿ ਮੈਂ ਫੋਰਐਵਰ ਆਊਂਗਾ ਇੱਥੇ ਤੇ ਮੈਂ ਵਧੀਆ ਇੱਥੇ ਹਮੇਸ਼ਾ ਲਈ ਰਹੂੰਗਾ, ਕਿਉਂਕਿ ਨਾ ਤੇ ਇਸ ਕੰਟਰੀ ਨੇ ਤੁਹਾਨੂੰ ਇੱਕ ਸੋਸ਼ਲੀ ਵੀ ਦੱਸਾਂ, ਇਹਨੇ ਸੋਸ਼ਲੀ ਵੀ ਤੁਹਾਨੂੰ ਕਦੇ ਐਕਸੈਪਟ ਨਹੀਂ ਕਰਨਾ। ਚਾਹੇ ਤੁਸੀਂ ਇੱਥੇ ਸੌ ਸਾਲ ਰਹਿ ਲਓ, ਚਾਹੇ ਇੱਥੇ ਜੰਮ ਲਓ, ਪਰ ਇਹ ਤੁਹਾਨੂੰ ਤੁਹਾਡੇ ਆਖਰੀ ਸਾਹ ਤੱਕ ਕਹਿਣਗੇ ਕਿ ਤੁਸੀਂ ਬਾਹਰਲੇ ਸੀ, ਤੁਸੀਂ ਇੱਥੋਂ ਦੇ ਨਹੀਂ ਸੀ। ਤੇ ਦੂਜੀ ਗੱਲ, ਇੱਥੇ ਤੁਹਾਡੀ ਓਨਾ ਚਿਰ ਹੀ ਜ਼ਿੰਦਗੀ ਹੈ ਜਿੰਨਾ ਚਿਰ ਤੁਸੀਂ ਕੰਮ ਕਰਦੇ ਹੋ। ਜਦੋਂ ਤੁ ਤੁਹਾਡੀਆਂ ਲੱਤਾਂ ਰਹਿ ਗਈਆਂ, ਕੁਛ ਰਹਿ ਗਿਆ, ਫਿਰ ਤੁਹਾਨੂੰ ਇੱਥੇ ਕਿਸੇ ਨੇ ਨਹੀਂ ਪੁੱਛਣਾ, ਚਾਹੇ ਕਿੰਨਾ ਹੀ ਪੈਸਾ ਤੁਸੀਂ ਜਮ੍ਹਾਂ ਕੀਤਾ ਹੋਵੇ। ਤੇ ਤੀਜੀ ਗੱਲ, ਇੱਥੇ ਰੂਲਸ ਇੰਨੇ ਕੁ ਸਖਤ ਹੈ, ਇੰਨਾ ਕੁ ਇੱਥੇ ਐਂਟੀ ਸੋਸ਼ਲਿਜ਼ਮ ਹੈ, ਇੰਨੇ ਕੁ ਲੋਕ ਰੇਸਿਸਟ ਨੇ। ਰੇਸਿਸਟ ਖੈਰ ਮੈਂ ਅੱਗੇ ਇੱਕ ਵੀਡੀਓ ਬਣਾਉਂਗਾ ਵੀ ਲੋਕ ਕਿੰਨੇ ਕੁ ਰੇਸਿਸਟ ਨੇ ਇੱਥੇ, ਤੇ ਵੀ ਤੁਹਾਡਾ ਉੱਦਾਂ ਹੀ ਮਨ ਸਟ੍ਰੈਸ ਹੋਣ ਲੱਗ ਜਾਣਾ। ਤੇ ਹਾਂ, ਕੰਮ ਤੇ ਵੀ ਇਹ ਨਹੀਂ ਕਿ ਹਾਂ ਬਈ ਯਾਰ ਕੰਮ ਅੱਛਾ ਠੀਕ ਹੈ, ਮਾੜਾ ਮੋਟਾ ਇੱਧਰ ਉੱਧਰ ਹੋਇਆ ਕਰ ਲਓ। ਕੰਮ ਜੇ ਕਿਹਾ ਵੀ ਇੱਕ ਸੈਂਟੀਮੀਟਰ ਨਾ ਇੰਨਾ ਤੇ ਇੱਕ ਸੈਂਟੀਮੀਟਰ ਓਨਾ ਹੀ ਹੋਣਾ ਚਾਹੀਦਾ, ਦੋ ਸੈਂਟੀਮੀਟਰ ਵੀ ਮੰਗਦੇ ਨਹੀਂ, ਤੇ ਇੰਨਾ ਸਟ੍ਰੈਸ ਦਿੰਦੇ ਆ ਨਾ ਬੰਦੇ ਨੂੰ ਕੰਮ ਤੇ। ਪੰਜਾਬੀ ਹਜੇ ਆਪਣੇ ਕਹਿ ਵੀ ਦਿੰਦੇ ਕਿ ਚੱਲ ਯਾਰ ਕੋਈ ਦਿਨ ਮਾੜੀ ਮੋਟੀ ਇੱਧਰ ਉੱਧਰ ਹੋਈ ਚੱਲ ਸਹੀ ਓਕੇ। ਜੇ ਮੰਨ ਲਓ ਕਿਤੇ ਤੁਸੀਂ ਜਾਪਨੀਜ਼ ਦੇ ਪੱਲੇ ਪੈ ਗਏ ਤੇ ਤੁਹਾਡਾ ਰੱਬ ਰਾਖਾ ਉੱਥੇ। ਪਰਫੈਕਸ਼ਨ ਆਫ ਪਰਫੈਕਸ਼ਨ ਮੰਗਦੇ। ਸੋ ਇਹ ਚੀਜ਼ਾਂ ਨੇ ਇੱਥੇ ਜਪਾਨ ਆਉਣ ਤੋਂ ਪਹਿਲਾਂ ਜ਼ਰੂਰ ਸੋਚਿਓ ਕਿ ਕਮਾਈ ਇੰਨੀ ਕੁ ਹੈ ਵੀ ਕਦੇ ਘਰਦਿਆਂ ਨੂੰ ਇਹ ਨਾ ਸੁਪਨੇ ਦਿਖਾ ਦਿਓ ਵੀ ਤੁਹਾਨੂੰ ਅਸੀਂ ਕਿੱਲੇ 'ਚ ਕੋਠੀ ਪਾ ਦਾਂਗੇ, ਭਾਈ ਅਸੀਂ ਜਪਾਨ ਚੱਲੇ ਹਾਂ, ਕੁਛ ਨਹੀਂ ਹੋਣਾ ਇੱਥੇ ਇੱਦਾਂ ਦਾ। ਤੇ ਜੇ ਕੋਈ ਕਹਿੰਦਾ ਵੀ ਹੁੰਦਾ ਤਾਂ ਮੈਂ ਬੈਠਾ ਇੱਥੇ, ਮੈਨੂੰ ਮੈਸੇਜ ਕਰ ਲਓ। ਬਾਕੀ ਉਹ ਜਿਹੜੇ ਪੁਰਾਣੇ ਬੰਦੇ ਆਏ ਆ ਉਹ ਸਟੇਬਲ ਨੇ, ਉਹਨਾਂ ਨੇ ਬਹੁਤ ਕੁਛ ਬਣਾਇਆ ਇੱਥੇ, ਉਹਨਾਂ ਨੂੰ ਵੀਹ ਪੱਚੀ ਪੱਚੀ ਸਾਲ ਹੋ ਗਏ, ਉਹਨਾਂ ਨੇ ਉਹਨਾਂ ਨੇ ਵਧੀਆ ਕਮਾਈ ਕੀਤੀ ਹੈ। ਇੱਦਾਂ ਦੀ ਗੱਲ ਨਹੀਂ ਕਿ ਨਹੀਂ ਕੀਤੀ ਕਿਸੇ ਨੇ। ਬਹੁਤ ਸੋਹਣਾ ਉਹਨਾਂ ਨੇ ਕਮਾਇਆ, ਬਹੁਤ ਸੋਹਣਾ ਉਹਨਾਂ ਨੇ ਘਰ ਵਧੀਆ ਪਿੱਛੇ ਘਰ ਪਾਏ ਆ, ਇੱਥੇ ਘਰ ਸੋਹਣੇ ਲਏ ਆ, ਸੋਹਣਾ ਉਹਨਾਂ ਦਾ ਕੰਮ ਚੱਲ ਰਿਹਾ, ਵਾਹਿਗੁਰੂ ਦੀ ਮਿਹਰ ਹੈ। ਪਰ ਜੇ ਤੁਸੀਂ ਹੁਣ ਅੱਜ ਦੇ ਦਿਨਾਂ 'ਚ ਆ ਕੇ ਕਹੋ ਵੀ ਬਾਈ ਮੈਂ ਤਾਂ ਪਿੱਛੇ ਵਾਅਦਾ ਕਰਕੇ ਆਇਆ, ਮੈਂ ਤਾਂ ਕਿੱਲੇ 'ਚ ਕੋਠੀ ਪਾ ਦੂੰ, ਐਂ ਕੁਛ ਨਹੀਂ ਹੋਣਾ ਇੱਥੇ। ਉਹ ਬਸ ਆਹ ਆਇਆ ਵੀ ਆਪਦਾ ਚਾਰ ਪੰਜ ਪੈਸੇ ਜਮ੍ਹਾਂ ਕਰਕੇ ਤੇ ਆਲੇ ਦੁਆਲੇ ਚੱਲ ਕੇ ਤੇ ਚੱਲ ਜਾਓ, ਹੋਰ ਨਹੀਂ ਇੱਥੇ ਕਰਜ਼ਾ ਕੁਰਜ਼ਾ ਨਹੀਂ ਲੈਣਾ, ਐਵੇਂ ਨਾ ਸੋਚ ਕੇ ਆ ਜਿਓ। ਜੇ ਕਰਜ਼ਾ ਲਾਹੁਣ 'ਚ ਰਹਿ ਗਏ, ਤੁਹਾਡਾ ਜਿਹੜਾ ਉਹ ਆਪਣੇ ਅਸਾਈਲਮ ਵਾਲਾ ਕਾਰਡ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵਰਕ ਪਰਮਿਸ਼ਨ, ਉਹ ਲੰਘ ਜਾਣੀ ਆ ਕਰਜ਼ਾ ਲਾਹੁੰਦਿਆਂ ਦੀ। ਜਦੋਂ ਆਉਣਾ ਆਪਦਾ ਕਮਾਉਣ ਦੀ ਵਾਰੀ ਤੇ ਉਦੋਂ ਤੁਹਾਡੀਆਂ ਇੰਟਰਵਿਊਆਂ ਪੈ ਜਾਣੀਆਂ ਤੇ ਕਹਿਣਾ ਵੀ ਚੱਲ ਪਰ ਵੀਰ ਵਾਪਸ ਚੱਲ, ਜੇ ਤੁਹਾਡਾ ਵੀਜ਼ੇ ਦਾ ਕੋਈ ਜੁਗਾੜ ਨਹੀਂ ਲੱਗਾ। ਇਹ ਚੀਜ਼ਾਂ ਇੱਥੇ ਐਵੇਂ ਨਾ ਏਜੰਟਾਂ ਦੀਆਂ ਗੱਲਾਂ 'ਚ ਆ ਜਾਇਆ ਕਰੋ, ਇਹ ਗੱਲਾਂ ਸੱਚ ਹੈ। ਹੋ ਸਕਦਾ ਇਸ ਵੀਡੀਓ 'ਤੇ ਮੈਨੂੰ ਮਾੜੇ ਕਮੈਂਟ ਵੀ ਆਉਣ, ਪਰ ਮੈਂ ਜੋ ਬੋਲਿਆ ਸੱਚ ਬੋਲਿਆ ਤੇ ਮੈਂ ਆਪਦੇ ਤਜਰਬਿਆਂ ਦੇ ਨਾਲ ਬੋਲਿਆ ਕਿ ਜੋ ਮੈਂ ਇੱਥੇ ਆ ਕੇ ਤਜਰਬੇ ਕੀਤੇ। ਹੋ ਸਕਦਾ ਕਿਸੇ ਦੇ ਚੰਗੇ ਵੀ ਹੋਣਗੇ, ਜੇ ਕਿਸੇ ਨੂੰ ਚੰਗਾ ਬੰਦਾ ਮਿਲਿਆ ਉਹ ਤੇ ਚੰਗੇ ਵੀ ਹੋਣਗੇ, ਤੇ ਪਰ ਜੋ ਮੇਰੇ ਹੈ, ਜੋ ਮੈਂ ਫੇਸ ਕੀਤਾ, ਕਈ ਵਾਰ ਤਾਂ ਕੰਮ ਕਰਦੇ ਕਰਦੇ ਤੁਹਾਡੀ ਜੇਬ 'ਚ ਇੱਥੇ ਕੌਫੀ ਲਈ ਪੈਸੇ ਨਹੀਂ ਹੋਣੇ। ਇੰਨੀ ਕੁ ਮੈਨੂੰ ਬਹੁਤ ਦੁੱਖ ਦਿੱਤੇ ਇਸ ਕੰਟਰੀ ਨੇ, ਬਹੁਤ ਜ਼ਿਆਦਾ, ਤੇ ਮੇਰੀ ਜ਼ਿੰਦਗੀ ਬਹੁਤ ਇੱਕ ਕਹਿ ਲਓ ਕਿ ਮੈਨੂੰ ਜੇ ਅੱਜ ਤੋਂ ਵੀਹ ਸਾਲ ਬਾਅਦ ਕੋਈ ਪੁੱਛੂਗਾ ਜਾਂ ਮੇਰੇ ਬੁਢੇਪੇ 'ਚ ਕੋਈ ਮੈਨੂੰ ਪੁੱਛੂਗਾ ਵੀ ਹਾਂ ਬਾਈ ਤੂੰ ਸਾਰੇ ਤੋਂ ਮਾੜਾ ਸਮਾਂ ਕਿਹੜਾ ਦੇਖਿਆ, ਤੇ ਇੱਕ ਮੇਰੇ ਬਾਪੂ ਦਾ ਤੇ ਦੂਜਾ ਇਹ।
ਇਹ ਮੈਂ ਕਹੂੰਗਾ, ਤੁਸੀਂ ਆਪ ਹਿਸਾਬ ਲਾ ਸਕਦੇ ਹੋ ਕੰਟਰੀ ਕਿੰਨੇ ਹੱਦ ਤੱਕ ਬੰਦੇ ਤੇ ਜ਼ੁਲਮ ਕਰਦੀ ਹੈ। ਸੋ ਬਾਕੀ ਵੀਡੀਓ ਨਾ ਲੰਬੀ ਹੋਵੇ, ਖੈਰ ਮੈਂ ਜਜ਼ਬਾਤਾਂ ਦੇ ਵਿੱਚ ਬਹਿਣਾ ਨਹੀਂ ਚਾਹੁੰਦਾ। ਜਜ਼ਬਾਤਾਂ ਦੇ ਵਿੱਚ ਆਪਾਂ ਬਹਾਂਗੇ ਜਦ ਪੋਡਕਾਸਟਾਂ ਕਰਾਂਗੇ ਤੇ ਫਿਰ ਉਦੋਂ ਤੁਹਾਨੂੰ ਦੱਸਾਂਗੇ ਵੀ ਮੇਰੇ ਨਾਲ ਕੀ ਬੀਤੀਆਂ ਇੱਥੇ। ਸੋ ਬਾਈ ਆਖਰ ਤੇ ਇਹੀ ਬੇਨਤੀ ਕਰਦਾ ਵੀ ਆਪਦਾ ਸੋਚ ਸਮਝ ਕੇ ਹਿਸਾਬ ਕਿਤਾਬ ਲਾ ਕੇ ਇੱਥੇ ਆਇਓ, ਕੋਈ ਵੱਡੇ ਸੁਪਨੇ ਲੈ ਕੇ ਇੱਥੇ ਨਾ ਆਇਓ ਕਿ ਜੋ ਹੋਣਾ ਇੱਥੇ ਹੈਂਡ ਟੂ ਮਾਊਥ ਹੈ। ਬਹੁਤ reality ground level, zero ground ਜਿਹਨੂੰ ਕਹਿੰਦੇ ਨਾ ਆਪਾਂ, ਬਹੁਤ ਅਲੱਗ ਹੈ ਇੱਥੇ ਸੁਪਨਿਆਂ ਨਾਲੋਂ, ਏਜੰਟਾਂ ਦੀਆਂ ਗੱਲਾਂ ਨਾਲੋਂ ਜਾਂ ਲੋਕਾਂ ਦੀਆਂ ਗੱਲਾਂ ਨਾਲੋਂ। ਘੁੰਮਣ ਨੂੰ ਕੰਟਰੀ ਬਹੁਤ ਸੋਹਣੀ ਹੈ, ਆਓ ਜੀ ਸਦਕੇ ਘੁੰਮੋ, ਬਹੁਤ ਸੋਹਣੀ ਹੈ। ਅੱਜ ਆਪਣੇ ਬਲੌਗਾਂ ਦੇ ਵਿੱਚ ਦੇਖਿਆ ਨਾ ਤੁਸੀਂ, ਬਹੁਤ ਸੋਹਣੀ ਹੈ, ਬਿਲਕੁਲ ਉੱਦਾਂ ਦੀ ਹੈ ਜਿੱਦਾਂ ਦੀ ਬਲੌਗਾਂ ਹੀ ਦਿਖਾਉਂਦੇ ਆ। ਪਰ ਇੱਕ ਅੱਧਾ ਬਲੌਗਰ ਆ ਕੇ ਮੇਰੇ ਨਾਲ ਦਿਹਾੜੀ ਲਾਵੇ ਤੇ ਫਿਰ ਮੈਂ ਮੰਨਾਂ ਵੀ ਫਿਰ ਕਹਿੰਦਾ ਏਡੀ ਸੋਹਣੀ ਕਿ ਨਹੀਂ ਸੋਹਣੀ। ਖੈਰ ਵਿਦਾ ਲੈਣਾ ਤੁਹਾਡੇ ਕੋਲੋਂ, ਬਾਕੀ ਰੱਬ ਮਿਹਰ ਕਰੇ, ਚੜ੍ਹਦੀ ਕਲਾ। ਤੇ ਇੱਕ ਬੇਨਤੀ ਹੋਰ ਹੈ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇੰਸਟਾ ਤੇ ਤਾਂ ਤੁਸੀਂ ਚੜ੍ਹ ਚੜ੍ਹ ਕੇ ਫੋਲੋ ਕਰਦੇ ਹੋ, ਕਿਤੇ ਇੱਥੇ ਸਬਸਕ੍ਰਾਈਬ ਕਰ ਦਿਓ ਤੇ ਮੈਂ ਤੁਹਾਡੇ ਲਈ ਹੋਰ ਸੋਹਣਾ ਕੰਟੈਂਟ ਲੈ ਕੇ ਆਵਾਂ। ਆਖਰ ਤੇ ਵਿਦਾ ਲੈਣਾ, ਆਸ ਕਰਦਾ ਕਿ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਸਤਿ ਸ਼੍ਰੀ ਅਕਾਲ।